ਦੇਖੋ ਜੀ, ਜਿਹੜੀ ਇਹਨਾਂ ਨੇ msp ਅਨਾਉਂਸ ਕੀਤੀ, ਅਸੀਂ ਬਿਲਕੁਲ ਰੱਦ ਕਰਦੇ ਹਾਂ, ਕਿਉਂਕਿ ਜਿਹੜੀ ਤੁਸੀਂ ਮਹਿੰਗਾਈ ਵਧੀ ਹੈ, ਘੱਟੋ ਘੱਟ 10-15% ਵਧੀ ਹੈ। ਜਿਹਨਾਂ ਨੇ ਸਾਡਾ ਰੇਟ ਵਧਾਇਆ 5%। ਅਸੀਂ ਇਹਨਾਂ ਤੋਂ ਮੰਗਦੇ ਸਵਾਮੀਨਾਥਨ ਰਿਪੋਰਟ C2+50 ਦੇ ਉੱਤੇ। ਜਦ ਹੋਰ ਚੀਜ਼ਾਂ ਸਾਰੇ ਆਪਣਾ ਮੁੱਲ ਆਪ ਤੈਅ ਕਰਦੀਆਂ ਤੇ ਉੱਥੇ ਸਰਕਾਰੀ ਤੰਤਰ ਨੂੰ ਕੋਈ ਰੁਕਾਵਟ ਨਹੀਂ ਆਉਂਦੀ, ਤੇ ਸਾਡੇ ਜੇ ਜ਼ਿਮੀਂਦਾਰ ਕੋਈ ਆਪਣਾ ਫਸਲ ਦਾ ਮੁੱਲ ਤੈਅ ਕਰ ਲੂਗਾ ਤੇ ਇੱਕ ਸਰਕਾਰੀ ਤੰਤਰ ਉਸੇ ਵਜ੍ਹਾ ਨਾਲ ਤਾਂ ਤੈਅ ਹੋਊਗੀ। ਇਹਨੂੰ
ਕਿਸਾਨੀ ਅੰਦੋਲਨ ਵਿੱਚ ਕਿੰਨੇ ਆੜ੍ਹਤੀਏ ਬੈਠੇ ਸੀ ਨਾਲ ਜੀ?
ਹੈ ਜੀ, ਆੜ੍ਹਤੀ ਨੇ ਸਾਥ ਦਿੱਤਾ, ਉੱਥੇ ਨਾਲ ਤਾਂ ਅੰਦੋਲਨ ਕਿਸਾਨਾਂ ਨੇ ਲੜਨਾ, ਜਿਹੜੀ ਲੜਾਈ ਤਾਂ ਕਿਸਾਨ ਹੀ ਲੜਦੇ ਆ, ਹੋਰ ਤਾਂ ਕੋਈ ਲੜਦਾ ਹੀ ਨਹੀਂ ਕੋਈ।
ਅਸੀਂ ਮੰਡੀਆਂ ਬਚਾਉਣ ਉਹਨਾਂ ਦੀਆਂ ਗਏ ਜਿਹੜੇ ਏਸੀ ਕਮਰਿਆਂ 'ਚ ਬੈਠ ਕੇ ਸਾਡੀਆਂ ਫਸਲਾਂ ਤੇ ਸਾਡੇ ਪੈਸੇ ਵੀ ਨਹੀਂ ਪੂਰੇ ਦਿੰਦੇ, ਜਿਹੜੇ ਹੱਥ ਨਾਲ ਚੱਕ ਕੇ ਫਸਲ ਨੂੰ ਦੱਸ ਦਿੰਦੇ ਕਿ ਨਰਮ ਹੈ, ਇਸ ਵਕਤ ਨਰਮ ਹੈ ਫਸਲ ਜਾਂ ਨਮਈ ਹੈ, ਇਹਦੇ 'ਚ ਇੰਨਾ ਰੇਟ ਨਹੀਂ ਮਿਲਣਾ। ਫਿਰ ਅਸੀਂ ਉਹਨਾਂ ਦੀਆਂ ਮੰਡੀਆਂ ਬਚਾਉਣ ਵਾਸਤੇ ਫਿਰ ਅਸੀਂ 4 ਵਜੇ ਸੈਲੋ ਦੇ ਬਾਹਰ ਜਾ ਕੇ ਟਰੈਕਟਰ ਵੀ ਲਗਾ ਦਿੱਤੇ। ਹੁਣ ਲੜਾਈ ਮੋਦੀ ਨਾਲ ਹੈ ਕਿ msp ਵਾਸਤੇ ਹੈ ਤੇ ਕਿਸਾਨ ਏਕਤਾ?
ਸਾਡੀ ਮੋਦੀ ਨਾਲ ਕੀ ਲੜਾਈ ਹੈ? ਮੋਦੀ ਨਾਲ ਤਾਂ ਕੋਈ ਲੜਾਈ ਸਾਡੀ ਤਾਂ ਹੈਗੀ, msp ਸਾਨੂੰ ਗਰੰਟੀ ਦੇ ਦਿਓ, ਅਸੀਂ ਵਾਪਸ ਆ ਜਾਵਾਂਗੇ। ਪੰਜਾਬ ਦੇ ਨੂੰ ਕੋਈ ਬੈਨੀਫਿਟ, ਸਿਰਫ ਦੋ ਫਸਲਾਂ ਦੇ msp ਹੈ, ਬਾਕੀ ਤਾਂ ਕਿਤੇ ਹੈ ਹੀ ਨਹੀਂ। ਰੇਟ ਤੇ ਜਿੱਤੇ ਮਰਜ਼ੀ ਤੈਅ ਕਰੀ ਜਾਣ, ਜਾਂ ਸਾਨੂੰ ਉਸ ਚੀਜ਼ ਦਾ ਮੁੱਲ ਹੀ ਨਹੀਂ ਮਿਲਿਆ। ਮੈਂ ਅੱਜ ਕਹਿੰਦਾ ਜੀ ਮੂੰਗ ਵੇਚ ਦਿੰਦਾ, ਲਿਆ ਕੇ ਲਾਉਂਦਾ ਉਹਨੂੰ, ਜਿਹੜੀ ਇਹਨੇ msp ਕਰੇ ਸਾਡੀ ਚੁਕਾ ਕੇ ਦਿਖਾ ਦਿਓ ਉਸ ਰੇਟ ਦੇ ਉੱਤੇ। ਮਤਲਬ ਚੈਲੰਜ ਕਰਦੇ ਹਾਂ, ਸਾਡੀ ਚੈਲੰਜ ਦਿੰਦੇ ਆ ਵੀ ਸਾਡੀ ਰੇਟ ਤੇ ਨਹੀਂ ਚੱਕੀ ਜਾਂਦੀ। ਸਾਨੂੰ msp ਤੇ ਗਰੰਟੀ ਨਹੀਂ ਮਿਲਦੀ ਜਦ ਤੱਕ ਇਹ ਕਾਨੂੰਨ ਨਹੀਂ ਬਣਦਾ। ਸਾਡਾ ਸੰਘਰਸ਼ ਤਾਂ ਜਾਰੀ ਰਹੂਗਾ, ਇਹਨੂੰ ਸਗੋਂ ਹੋਰ ਤਿੱਖਾ ਸੰਘਰਸ਼ ਕਰਾਂਗੇ।
Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ। ਬੀਤੇ ਦਿਨੀ ਕੇਂਦਰ ਸਰਕਾਰ ਵੱਲੋਂ ਐਲਾਨ ਕੀਤਾ ਜਾਂਦਾ ਹੈ 14 ਫਸਲਾਂ ਤੇ msp ਦੇਣ ਦਾ। ਪੰਜਾਬ ਅਤੇ ਹਰਿਆਣਾ ਦੇ ਬਾਰਡਰਾਂ ਤੇ ਬੈਠੇ ਕਿਸਾਨ ਲਗਾਤਾਰ ਇਹ ਮੰਗ ਕਰ ਰਹੇ ਸੀ ਕਿ msp ਉੱਪਰ ਕਾਨੂੰਨ ਬਣਨੇ ਚਾਹੀਦੇ ਆ, msp ਦਿੱਤੀ ਜਾਣੀ ਚਾਹੀਦੀ ਆ। ਤਾਂ ਕੇਂਦਰ ਸਰਕਾਰ ਵੱਲੋਂ ਜਦੋਂ ਤੀਜੀ ਵਾਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤੀਜੀ ਵਾਰੀ ਇਹ ਸਰਕਾਰ ਬਣੀ ਹੈ ਭਾਜਪਾ ਦੀ, ਤਾਂ ਇਹ ਐਲਾਨ ਸਭ ਤੋਂ ਪਹਿਲੇ ਐਲਾਨ ਕੇਂਦਰ ਦੀ ਸਭ ਤੋਂ ਪਹਿਲੀ ਬੈਠਕ ਤੋਂ ਬਾਅਦ ਕੀਤੇ ਜਾਂਦੇ ਨੇ। ਆਓ ਗੱਲ ਕਰਦੇ ਹਾਂ msp ਤੇ। msp ਵਧਣ ਤੋਂ ਬਾਅਦ BKU ਪੁਆਧ ਦੇ ਪ੍ਰਧਾਨ Tarlochan Singh ਜੀ ਦੇ ਨਾਲ, ਔਰ ਇਹ ਜਾਣਦੇ ਹਾਂ ਕਿ ਆਖਰ ਇਸ msp ਦਾ ਪੰਜਾਬ ਦੇ ਕਿਸਾਨ ਕਿੰਨਾ ਕੁ ਲਾਹਾ ਲੈਣਗੇ, ਇਸ ਦਾ ਪ੍ਰਭਾਵ ਕੀ ਹੋਵੇਗਾ ਜਾਂ ਫਿਰ ਇਸ ਦੇ ਉਲਟੇ ਅਸਰ ਹੋ ਸਕਦੇ ਆ। ਆਓ ਚਰਚਾ ਸ਼ੁਰੂ ਕਰਦੇ ਹਾਂ। ਪ੍ਰਧਾਨ ਜੀ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਅੱਛਾ, ਕੇਂਦਰ ਸਰਕਾਰ ਵੱਲੋਂ ਸਭ ਤੋਂ ਪਹਿਲਾ ਫੈਸਲਾ ਕੇਂਦਰ ਦੀ ਮੰਡਲ ਦੀ ਬੈਠਕ ਤੋਂ ਬਾਅਦ ਜਿਹੜਾ ਲਿਆ ਗਿਆ ਏ, ਉਹ ਇਹ ਲਿਆ ਗਿਆ ਕਿ 14 ਫਸਲਾਂ ਤੇ msp ਉਹਨਾਂ ਨੇ ਵਧਾ ਦਿੱਤੀ ਹੈ। ਸਭ ਤੋਂ ਪਹਿਲਾਂ ਤਾਂ ਕਿਸਾਨਾਂ ਦੇ ਲਈ ਇਹ ਐਲਾਨ ਹੋਇਆ ਹੈ ਤੇ ਕਿਸਾਨ ਇਸ ਨੂੰ ਕਿਸ ਪ੍ਰਕਾਰ ਵੇਖਦੇ ਨੇ?
ਦੇਖੋ ਜੀ, ਜਿਹੜੀ ਇਹਨਾਂ ਨੇ msp ਅਨਾਉਂਸ ਕੀਤੀ, ਅਸੀਂ ਬਿਲਕੁਲ ਰੱਦ ਕਰਦੇ ਹਾਂ, ਕਿਉਂਕਿ ਜਿਹੜੀ ਤੁਸੀਂ ਮਹਿੰਗਾਈ ਵਧੀ ਹੈ, ਘੱਟੋ ਘੱਟ 10-15% ਵਧੀ ਹੈ। ਜਿਹਨਾਂ ਨੇ ਸਾਡਾ ਰੇਟ ਵਧਾਇਆ 5%। ਅਸੀਂ ਇਹਨਾਂ ਤੋਂ ਮੰਗਦੇ ਸਵਾਮੀਨਾਥਨ ਰਿਪੋਰਟ C2+50 ਦੇ ਉੱਤੇ। ਉਸ ਹਿਸਾਬ ਨਾਲ ਨੇ ਸਾਨੂੰ msp ਦਿੱਤੀ ਨਹੀਂ ਹੈਗੀ। ਸਿਰਫ ਜਿਹੜੀ ਗੌਰਮੈਂਟ msp ਚੱਕਦੀ ਹੈ, ਉਹ ਦੋ ਫਸਲਾਂ 'ਤੇ ਚੱਕਦੀ ਹੈ, ਇੱਕ ਝੋਨੇ ਦੇ ਉੱਤੇ ਤੇ ਇੱਕ ਕਣਕ ਦੇ ਉੱਤੇ। ਬਾਕੀ ਕੋਈ ਫਸਲ msp ਦੇ ਉੱਤੇ ਚੱਕਦੀ ਨਹੀਂ ਹੈ। ਅਸੀਂ ਤਾਂ ਇਹਨਾਂ ਨੂੰ ਕਿਹਾ ਵੀ ਇੱਥੇ ਕਾਨੂੰਨ ਬਣਾਓ ਤੇ ਕਾਨੂੰਨ ਬਣਾ ਦੇ ਕਾਨੂੰਨ ਬਣ ਜਾਵੇ ਤਾਂ ਅਸੀਂ ਦੂਜੀ ਫਸਲਾਂ ਵੀ ਇਹਦਾ ਲਾਉਣ ਦੀ ਸ਼ੁਰੂ ਕਰ ਦਈਏ। ਕੀ ਹੁਣ ਤੁਸੀਂ ਕਣਕ ਦੇਖ ਲਓ, ਬਿਹਾਰ ਦੇ ਵਿੱਚ 1000 ਰੁਪਏ ਕੁਇੰਟਲ ਚੱਕੀ ਜਾਂਦੇ, 1000 1200 ਰੁਪਏ, ਉੱਥੋਂ ਲਿਆ ਕੇ ਜਿਹੜੇ ਵਪਾਰੀ ਲੋਕ ਆ ਇੱਥੇ ਪੰਜਾਬ ਜਾਂ ਹਰਿਆਣੇ ਵਿੱਚ ਵੇਚਦੇ ਆ। ਤਾਂ ਇਸ ਕਰਕੇ ਅਸੀਂ ਇਹਨਾਂ ਨੂੰ ਕਹਿੰਦੇ ਵੀ ਇਸ 'ਤੇ ਸਾਡਾ ਕਾਨੂੰਨ ਬਣਨਾ ਚਾਹੀਦਾ। ਜਦ ਤੱਕ ਕਾਨੂੰਨ ਨਹੀਂ ਬਣਦਾ, ਸਾਨੂੰ MSP ਦਾ ਕੋਈ ਫਾਇਦਾ ਨਹੀਂ ਹੈਗਾ।
ਅੱਛਾ, ਤੁਸੀਂ ਕਿਹਾ ਕਿ ਜੋ ਬਾਕੀ ਫਸਲਾਂ ਆ ਉਹ ਅਸੀਂ ਲਾਉਣੀਆਂ ਸ਼ੁਰੂ ਕਰ ਦਾਂਗੇ, ਹੁਣ ਤੱਕ ਕਿਉਂ ਨਹੀਂ ਲਾਈਆਂ ਗਈਆਂ? MSP ਤਾਂ ਕਾਫੀ ਸਾਰੀਆਂ ਫਸਲਾਂ ਤੇ, ਕਿਸੇ ਤੇ 550 ਰੁਪਏ ਵਧਾਈ ਹੈ, ਕਿਸੇ ਤੇ 350 ਵਧਾਈ ਹੈ, ਉਹ ਦੇ ਰਹੇ ਨੇ।
ਜਿਹੜਾ ਇਹਨਾਂ ਨੇ ਵਧਾਇਆ MSP, ਉਹਦਾ ਰੇਟ ਤਾਂ ਤੁਹਾਨੂੰ ਪਹਿਲਾਂ ਦੱਸਿਆ ਵੀ 5% ਦੇ ਰੇਟ 'ਚ ਵਧਾਇਆ, ਮਹਿੰਗਾਈ ਵੱਧ ਗਈ 10% ਤੋਂ ਵੀ ਉੱਤੇ, ਉਹਦਾ ਸਾਨੂੰ ਕੋਈ ਫਾਇਦਾ ਨਹੀਂ ਹੈਗਾ। ਤੇ MSP ਜਦ ਇਹਨਾਂ ਲੈਣੀ ਨਹੀਂ ਹੈਗੀ, ਕਿਸੇ ਚੀਜ਼ ਤੋਂ ਚੱਕਣੀ ਨਹੀਂ ਹੈਗੀ, ਸਾਨੂੰ MSP ਤੋਂ ਫਾਇਦਾ ਕੀ ਵਧਾਉਣ ਦਾ ਉੱਤੇ? ਉੱਤੇ ਕਾਨੂੰਨ ਬਣਾ ਦੇਣ ਵੀ ਜੇ ਇਸ ਤੋਂ ਘੱਟ ਖਰੀਦੇ ਤਾਂ ਉੱਤੇ ਕੇਸ ਦਰਜ ਹੋਵੇ, ਉਹਨੂੰ ਸਜ਼ਾ ਹੋਵੇ ਵੀ MSP ਜਿਹੜੇ ਰੇਟ ਤੋਂ ਘੱਟ ਚੱਕਦਾ। ਜਦੋਂ ਇਹ ਸਾਨੂੰ MSP ਤੇ ਸਾਨੂੰ ਰੇਟ ਚੱਕਣ ਦੇ ਦੇਣਗੇ ਤਾਂ ਅਸੀਂ ਦੂਜੀ ਫਸਲ ਲਾਉਣੀ ਸ਼ੁਰੂ ਕਰ ਦਾਂਗੇ ਨਾਲ ਦੀ ਨਾਲ।
ਜੀ। ਅੱਛਾ, ਝੋਨਾ ਪ੍ਰਤੀ ਕੁਇੰਟਲ ਕੈ ਰੁਪਏ ਨੂੰ ਵਿਕਦਾ ਹੈ ਪੰਜਾਬ 'ਚ?
ਝੋਨਾ ਪਹਿਲਾਂ ਤਾਂ ਹੁਣ ਇਹਨਾਂ ਨੇ 2300 ਰੁਪਏ ਰੇਟ ਕੀਤਾ, 197 ਰੁਪਏ ਵਧਾਇਆ। ਹੁਣ ਤੁਸੀਂ ਇੱਕ ਕਿੱਲੇ ਦੇ ਉੱਤੇ ਲਾ ਲਓ, 20 ਜਾਂ 25 ਕੁਇੰਟਲ ਦੇ ਝੋਨੇ ਦੇ ਨਿਕਲਦੇ ਆ, ਉਹ ਤੇ 30 35 ਹਜ਼ਾਰ ਦੇ ਵਿੱਚ ਸਾਡੇ ਉੱਤੇ ਖਰਚਾ ਹੀ ਆ ਜਾਂਦਾ ਹੈ। ਜੇ ਖਰਚਾ ਸਾਨੂੰ ਪਿੱਛੇ ਕੀ ਬਚਿਆ? ਤੁਸੀਂ 6 ਮਹੀਨੇ ਬਾਅਦ ਸਾਨੂੰ ਪੈਸੇ ਮਿਲਣੇ ਆ, 6 ਮਹੀਨੇ ਸਾਨੂੰ 10 ਜਾਂ 15 ਹਜ਼ਾਰ ਬਚਤ ਹੋਣੀ ਹੈ। ਅਸੀਂ ਸਾਡਾ 5 10 15 6 ਮਹੀਨੇ 'ਚ ਅਸੀਂ ਬੱਚਿਆਂ ਦਾ ਗੁਜ਼ਾਰਾ ਚਲਾਵਾਂਗੇ ਜਾਂ ਪੜ੍ਹਾਈ ਦਾ ਗੁਜ਼ਾਰਾ ਕਿੱਦਾਂ ਚਲਾਵਾਂਗੇ ਅਸੀਂ?
ਜੀ।
ਤੇ ਇਸ ਕਰਕੇ ਸਾਨੂੰ ਇਹ ਜਿਹੜੀ ਇਹਨਾਂ ਫਸਲ ਕੇ ਸਾਨੂੰ C2+50 ਉੱਤੇ ਮਿਲਣੀ ਚਾਹੀਦੀ ਹੈ, ਨਾ ਕਿ ਇਹ ਆਪਣੇ ਮਰਜ਼ੀ ਨਾਲ। ਦੂਜਾ ਮੇਰਾ ਇਹ ਤੁਹਾਡੇ News channel ਦੇ ਮਾਧਿਅਮ ਗੌਰਮੈਂਟ ਨੂੰ ਕਹਿਣਾ ਜਾਂਦਾ, ਜਿਸ ਤਰ੍ਹਾਂ ਕਾਰਪੋਰੇਟ ਘਰਾਣੇ ਹੈ ਜਿਹੜੇ ਬੜੀਆਂ ਆਪਣੀਆਂ ਚੀਜ਼ਾਂ ਦਾ ਮੁੱਲ ਤੈਅ ਕਰਦੇ ਆ, ਕਿਸਾਨ ਆਪਣੀ ਕੋਈ ਵੀ ਜਿੰਸ ਵੇਚਦਾ ਹੈ, ਜੋ ਕੋਈ ਮਾਲ ਵੇਚਦਾ, ਉਹਦਾ ਮੁੱਲ ਆਪ ਕਿਉਂ ਨਹੀਂ ਤੈਅ ਕਰ, ਕਿਸਾਨਾਂ ਨੂੰ ਮੁੱਲ ਤੈਅ ਕਰਨ ਦੇਣਾ ਚਾਹੀਦਾ, ਤਾਂ ਗੌਰਮੈਂਟ ਇਸਦਾ ਮੁੱਲ ਤੈਅ ਕਿਉਂ ਕਰਦੀ ਹੈ? ਅਸੀਂ ਗੌਰਮੈਂਟ ਤੋਂ ਵੀ ਇਹ ਪੁੱਛਣਾ ਚਾਹੁੰਦੇ ਤੁਹਾਡੇ ਮਾਧਿਅਮ ਥਰੂ।
ਜੀ, ਤੁਹਾਨੂੰ ਇਤਰਾਜ਼ ਹੈ ਕਿ ਕਿਸਾਨ ਵੱਲੋਂ ਉਗਾਈ ਹੋਈ ਫਸਲ ਦਾ ਮੁੱਲ ਸਰਕਾਰ ਕਿਉਂ ਤੈਅ ਕਰਦੀ ਹੈ? ਤੁਹਾਨੂੰ ਨਹੀਂ ਲੱਗਦਾ ਕਿ ਇਦਾਂ ਸਰਕਾਰੀ ਤੰਤਰ ਦੇ ਵਿੱਚ ਰੁਕਾਵਟ ਆਵੇਗੀ ਜੇ ਹਰ ਕੋਈ ਆਪਣੇ ਢੰਗ ਦੇ ਨਾਲ ਮੁੱਲ ਡਿਸਾਈਡ ਕਰੂਗਾ?
ਜਦ ਹੋਰ ਚੀਜ਼ਾਂ ਸਾਰੇ ਆਪਣਾ ਮੁੱਲ ਆਪ ਤੈਅ ਕਰਦੀਆਂ ਤੇ ਉੱਥੇ ਸਰਕਾਰੀ ਤੰਤਰ ਨੂੰ ਕੋਈ ਰੁਕਾਵਟ ਨਹੀਂ ਆਉਂਦੀ, ਤੇ ਸਾਡੇ ਜੇ ਜ਼ਿਮੀਂਦਾਰ ਕੋਈ ਆਪਣਾ ਫਸਲ ਦਾ ਮੁੱਲ ਤੈਅ ਕਰ ਲੂਗਾ ਤੇ ਇੱਕ ਸਰਕਾਰੀ ਤੰਤਰ ਉਸੇ ਵਜ੍ਹਾ ਨਾਲ ਤਾਂ ਤੈਅ ਹੋਊਗੀ, ਇਹਨਾਂ ਨੂੰ ਉਹਦੇ ਵਿੱਚ ਕਿਉਂ ਨਹੀਂ ਆਉਂਦੀ ਇਹਨਾਂ ਨੂੰ ਰੁਕਾਵਟ ਹੋਰ ਵਿੱਚ?
ਮੰਡੀਕਰਨ ਤੇ ਇਸ ਦਾ ਪ੍ਰਭਾਵ ਨਹੀਂ ਪਏਗਾ?
ਮੰਡੀਕਰਨ ਦੇ ਵਿੱਚ ਮੰਡੀਆਂ ਬੰਦ ਕਰਨ ਦੇ ਥੋੜ੍ਹੇ ਹੁਣ ਜਿਹੜੇ ਸੈਲੋ ਖੋਲ੍ਹੇ ਸੀਗੇ ਅਡਾਨੀ ਸ਼ਡਾਨੀਆਂ ਦੇ, ਤੇ ਉਹ ਤੇ ਸਾਡੇ ਮੰਡੀਕਰਨ ਤੇ ਪੈਣਾ ਹੀ ਬਣ ਗਿਆ।
ਜੀ।
ਜੇ ਸਾਡੇ ਕਾਨੂੰਨ ਬਣ ਗਿਆ ਇਹਦੇ ਉੱਤੇ ਤੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਫਿਰ ਜੇ ਕੋਈ ਕਿਸੇ ਤੋਂ ਘੱਟ ਹੀ ਜਿਹਨੇ ਚੀਜ਼ ਖਰੀਦਣੀ ਨਹੀਂ ਹੈਗੀ ਤੇ ਸਾਡਾ ਮੁੱਲ ਗਰੰਟੀ ਇਹਦਾ ਕਾਨੂੰਨ ਬਣਾਉਣ ਤਾਂ ਸਾਨੂੰ ਫਾਇਦਾ। MSP ਸਿਰਫ ਦੋ ਫਸਲਾਂ ਤੇ MSP ਚੱਕਦੇ ਆ, ਝੋਨੇ ਔਰ ਕਣਕ ਦੇ ਉੱਤੇ, ਬਾਕੀ ਅਸੀਂ ਤਾਂ ਇੱਕ ਮੁੱਲ ਤੈਅ ਕਰ ਦਿੰਦੇ ਆ, ਸਾਨੂੰ ਤੇ MSP ਮਿਲਦੀ ਨਹੀਂ ਹੈਗੀ। ਹੁਣ ਅਸੀਂ ਪਿੱਛੇ ਮੈਂ ਮੱਕੀ ਖੁਦ ਬੀਜੀ ਸੀਗੀ ਸਾਨੂੰ ਤਾਂ 1000 ਰੁਪਏ ਕੁਇੰਟਲ ਦਿੱਤਾ, ਜਦ ਕਿ ਗੌਰਮੈਂਟ ਦਾ ਰੇਟ ਉਸ ਟਾਈਮ 2000 ਰੁਪਏ ਸੀਗਾ।
ਜੀ,
ਜਦ ਸਾਨੂੰ 1000 ਰੁਪਏ ਮਿਲਿਆ, ਅਸੀਂ ਮੱਕੀ ਕਿਉਂ ਬੀਜੀਏ?
ਜਾਂ ਸਾਡਾ ਮੁੱਲ ਉੱਥੇ ਚੱਕੀ ਨਹੀਂ ਜਾਂ ਗੌਰਮੈਂਟ ਨੇ ਚੱਕਣੀ ਨਹੀਂ ਹੈਗੀ, ਫਿਰ ਸਾਨੂੰ ਤਾਂ ਫਾਇਦਾ ਚੱਕਣ ਦਾ ਕੀ, ਬੀਜਣ ਦਾ ਕੀ ਫਾਇਦਾ?
ਅੱਛਾ, ਅੰਕੜੇ 2225 ਰੁਪਏ ਦੀ ਕੀਮਤ ਦੱਸਦੇ ਆ, 135 ਰੁਪਏ ਦਾ ਵਾਧਾ ਦੱਸਦੇ ਆ, ਫਿਰ ਇਹ ਕਿੱਥੇ ਦੇ ਅੰਕੜੇ ਹੋਏ?
ਇਹ ਇਹਨਾਂ ਦੇ ਆਪਣੇ ਅੰਕੜੇ ਬਣਾਈ ਜਾਂਦੇ, ਆਪਣੇ ਫਾਰਮੂਲੇ ਨਾਲ ਆਪਣਾ ਲੱਗੇ A2+ ਕਿਹੜਾ ਕੀਤਾ ਇਹਨਾਂ ਆਪਣਾ ਫਾਰਮੂਲਾ ਉਸੇ ਨਾਲ ਕੱਢਦੇ, ਉਸ ਨਾਲ ਬਣਾਉਂਦੇ ਆ। ਜਦ ਤੁਸੀਂ ਮਹਿੰਗਾਈ ਦੇਖ ਲਓ ਕਿੰਨੇ ਪਰਸੈਂਟ ਵਧੀ ਹੈ, ਤਾਂ ਇੱਧਰ ਤੁਸੀਂ ਦੇਖ ਲਓ ਕਿੰਨਾ ਪਰਸੈਂਟ ਇਹਨਾਂ ਵਧਾਇਆ। ਉਹਦੇ ਨਾਲ ਤਾਂ ਇਹਨਾਂ ਜ਼ੀਰੋ, ਸਾਡੇ ਸਾਥ 0% ਵੀ ਸਾਨੂੰ ਇਹਦਾ ਕੋਈ ਫਾਇਦਾ ਹੀ ਨਹੀਂ ਹੈਗਾ। ਜਾਂ ਤਾਂ ਸਾਨੂੰ MSP ਤੇ ਕਾਨੂੰਨ ਨਹੀਂ ਬਣਾ, MSP ਕਾਨੂੰਨ ਬਣਾ ਦੇਣ, ਸਾਨੂੰ ਇਹਦਾ ਫਾਇਦਾ ਹੋ ਜਾਏ, ਅਸੀਂ ਦੂਜੀਆਂ ਫਸਲਾਂ ਵੀ ਲਾਉਣੀਆਂ ਸ਼ੁਰੂ ਕਰ ਦਾਂਗੇ ਨਾਲ ਹੀ ਨਾਲ।
ਦਾਲਾਂ ਦੀਆਂ ਕੀਮਤਾਂ ਬਹੁਤ ਜ਼ਿਆਦਾ ਆਪਾਂ ਕਹਿ ਦਈਏ ਕਿ MSP ਦੇ ਵਿੱਚ ਵਧਾਈਆਂ ਗਈਆਂ ਨੇ ਚੌਲਾਂ ਦੇ ਮੁਕਾਬਲੇ। ਪਰਸੈਂਟੇਜ ਦੀ ਗੱਲ ਕਰੀਏ, ਕਿੰਨੇ ਪਰਸੈਂਟ ਦਾਲਾਂ ਪੰਜਾਬ ਦੇ ਵਿੱਚ ਕਿਸਾਨ ਬੀਜਦੇ ਨੇ, ਝੋਨਾ ਕਿੰਨੇ ਪਰਸੈਂਟ ਬੀਜਦੇ ਨੇ ਤੇ ਕਣਕ ਕਿੰਨੇ ਪਰਸੈਂਟ ਬੀਜਦੇ?
ਕਣਕ ਤਾਂ ਤੁਹਾਨੂੰ ਪਤਾ ਪੂਰੇ ਪੰਜਾਬ ਦੇ ਵਿੱਚ 100% ਹੀ ਬੀਜੀ ਜਾਂਦੀ ਹੈ। ਝੋਨਾ ਵੀ 80-90% ਗੇੜ ਦੇ ਵਿੱਚ ਬੀਜਿਆ ਜਾਂਦਾ ਹੈ। ਜਿਹੜੀਆਂ ਦਾਲਾਂ ਬਹੁਤ ਘੱਟ ਬੀਜੀ ਜਾਂਦੀਆਂ, ਕਿਉਂ ਜਦ ਉਹਦੇ ਦਾਲਾਂ ਇਸ ਕਰਕੇ ਘੱਟ ਬੀਜਦੇ ਆ, ਉਹਦੇ ਸਾਨੂੰ MSP ਨਹੀਂ ਮਿਲਦੀ। ਇਹ ਰੇਟ ਤਾਂ ਤੈਅ ਕਰ ਦਿੰਦੇ ਆ, ਉਸ ਹਿਸਾਬ ਨਾਲ ਜਦ ਮੰਡੀ ਤੋਂ ਕੋਈ ਚੱਕਦਾ ਹੀ ਨਹੀਂ ਹੈਗਾ ਤੇ ਸਾਨੂੰ ਉਸ 'ਤੇ ਬੀਜਣ ਦਾ ਕੀ ਫਾਇਦਾ? ਸਾਨੂੰ ਜਾਂ ਝੋਨੇ ਔਰ ਕਣਕ ਦੇ, ਅਸੀਂ ਝੋਨਾ ਕਿਉਂ ਨਾ ਬੀਜੀਏ ਫਿਰ? ਸਾਨੂੰ ਜ਼ਿਮੀਂਦਾਰ ਨੇ ਵੀ ਤਾਂ ਪੱਲੋਂ ਖਾਣਾ ਕੁਛ। ਉਹਨੇ ਤਾਂ ਹੀ ਤਾਂ ਕਰਜ਼ਾ ਸਿਰ 'ਤੇ ਚੜ੍ਹੀ ਜਾਂਦਾ ਹੈ ਤੇ ਆਤਮ ਹੱਤਿਆ ਕਰੀ ਜਾਂਦੇ ਆ। ਤੇ ਸਾਨੂੰ MSP ਦੇਣ ਤਾਂ ਉਹਦੇ ਰੇਟ ਚੱਕਣਾ, ਅਸੀਂ ਦਾਲਾਂ ਵੀ ਲਾਵਾਂਗੇ, ਝੋਨੇ ਨੂੰ ਅਸੀਂ ਛਾਣੇ, ਸਾਡੇ ਤਾਂ ਪਾਣੀ ਥੱਲੇ ਧਰਤੀ ਤੇ ਇਸ ਕਰਕੇ।
ਜੀ, ਉਹੀ ਗੱਲ ਤੇ ਆਉਣ ਲੱਗਾ ਸੀਗਾ ਕਿ ਝੋਨੇ ਦੀ ਫਸਲ ਨੇ ਪੰਜਾਬ ਦੇ ਪਾਣੀ ਨੂੰ ਮੁੱਕਣ ਦੀ ਕਗਾਰ ਤੇ ਲਿਆ ਦਿੱਤਾ ਹੈ। ਸਿਰਫ ਇੱਕ ਗਰੰਟੀ ਕਰਕੇ ਆਪਾਂ ਐਡਾ ਵੱਡਾ ਕੰਪੀਟੀਸ਼ਨ ਚਲਾ ਰਹੇ ਹਾਂ।
ਗਰੰਟੀ ਕਰਕੇ ਕੰਪੀਟੀਸ਼ਨ ਨਹੀਂ ਹੈਗਾ ਜੀ। ਗਰੰਟੀ ਹੁਣ ਝੋਨਾ ਮਜਬੂਰੀ ਹੈ, ਜਾਂ ਸਾਨੂੰ ਹੁਣ ਜ਼ਿਮੀਂਦਾਰ ਤਾਂ ਮਰਦਾ ਵੀ ਭੁੱਖਾ ਮਰਦਾ, ਉਹਨੂੰ ਮਿਲਦਾ ਹੀ ਕੁਛ ਨਹੀਂ ਹੈਗਾ। ਜੇ ਉਹਨੂੰ ਮਿਲੇ ਤਾਂ ਆਪਣੇ ਆਪੇ ਬੰਦ ਹਟ ਜਾਂਗੇ। ਸਾਨੂੰ ਤਾਂ ਕਹਿੰਦੇ ਵੀ ਝੋਨਾ ਪਾਣੀ ਖਾਂਦਾ ਹੈ। ਜਿਹੜੀਆਂ ਨੇ ਪੰਜ ਕੰਪਨੀਆਂ ਬੜੀਆਂ ਬੜੀਆਂ ਖਾਂਦੀਆਂ, ਉਹਨਾਂ ਦਾ ਪਾਣੀ ਕਿਉਂ ਨਹੀਂ, ਉਹਨਾਂ ਦਾ ਹੀ ਪਾਣੀ ਪ੍ਰਬੰਧ ਕਰਨਾ ਚਾਹੀਦਾ। ਜਿਹੜਾ ਕੋਕਾ ਕੋਲਾ ਹੋਈ, ਇੱਕ ਪੈਪਸੀ ਵਾਲੇ ਹੋਏ ਤੇ ਦੂਜਾ ਬੀਅਰ ਫੈਕਟਰੀਆਂ, ਇਹ ਸਭ ਤੋਂ ਜ਼ਿਆਦਾ ਪਾਣੀ ਤਾਂ ਇਹ ਖਾਂਦੀਆਂ।
ਪਰ ਬਰਬਾਦੀ ਦਾ ਮੁਕਾਬਲਾ ਆਪਾਂ ਬਰਬਾਦੀ ਨਾਲ ਤਾਂ ਨਹੀਂ ਕਰ ਸਕਦੇ।
ਨਹੀਂ, ਬਰਬਾਦੀ ਅਸੀਂ ਤਾਂ ਕਹਿੰਦੇ ਨਹੀਂ ਕਰਨੀ, ਅਸੀਂ ਉਹਨਾਂ ਨਾਲ ਮੁਕਾਬਲਾ ਕਰਦੇ ਨਹੀਂ। ਉਹ ਆਪਣੀ, ਉਹਨਾਂ ਨੇ ਆਪਣਾ ਤੈਅ ਮੁੱਲ ਆਪ ਕਰਨਾ, ਅਸੀਂ ਆਪਣਾ ਤੈਅ ਮੁੱਲ ਆਪ ਕਰਨਾ। ਤਾਂ ਆਪ ਸਾਡਾ ਆਪ ਮੁੱਲ ਤੈਅ, ਜੇ ਉਹ ਆਪਣਾ ਪੈਪਸੀ ਕੋਲੇ ਦਾ ਮੁੱਲ ਤੈਅ ਕਰਦੇ, ਸਾਨੂੰ ਆਪਣੀ ਫਸਲ ਤੈਅ ਮੁੱਲ ਕਿਉਂ ਨਹੀਂ ਕਰਨ ਦਿੰਦੇ ਇਹ? ਸਾਨੂੰ ਵੀ ਤਾਂ ਕਰਦੇ ਨੇ ਫਿਰ ਇਹ।
ਇੱਕ Tarlochan Singh ਜੀ, ਤੁਸੀਂ ਕਿਹਾ ਕਿ ਅਸੀਂ 80% ਪੰਜਾਬ ਵਿੱਚ ਝੋਨਾ ਲਗਾਉਂਦੇ ਹਾਂ।
ਹਾਂਜੀ।
ਪੰਜਾਬ ਵਿੱਚ 80% ਝੋਨਾ ਦਾ ਲੱਗ ਗਿਆ।
ਹਾਂਜੀ।
ਇੱਥੇ ਖਾਣ ਵਾਲੇ ਪੰਜਾਬ ਵਿੱਚ ਕਿੰਨੇ ਕਿੰਨੇ ਚੌਲ?
ਇਹ ਤਾਂ ਬਾਹਰ ਜਾਂਦਾ ਝੋਨਾ ਸਾਰ ਵੇਚਦੇ ਆ, ਖਾਣ ਵਾਲੇ ਤਾਂ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਕੌਣ ਖਾਂਦਾ ਜ਼ਿਆਦਾ। ਜੇ ਝੋਨੇ ਦੀ ਫਸਲ ਦਾ ਅਸਲ 'ਚ ਇਹਨਾਂ ਗੌਰਮੈਂਟ ਦੀ ਇਹ ਪਾਲਿਸੀ ਸੀਗੀ ਵੀ ਅਸੀਂ ਪੰਜਾਬ ਨੂੰ ਕਿਸੇ ਤਰੀਕੇ ਨਾਲ ਬਰਬਾਦ ਕਰੀਏ। ਜਿਹੜੀ ਝੋਨੇ ਦੀ ਫਸਲ ਹੈਗੀ ਬਿਹਾਰ ਯੂਪੀ ਵਾਲਿਆਂ ਦੀ, ਸਾਡੀ ਫਸਲ ਝੋਨੇ ਦੀ ਪੰਜਾਬ ਦੀ ਨਹੀਂ ਹੈਗੀ।
ਬਿਲਕੁਲ ਜੀ।
ਤੇ ਇਹ ਇਹਨਾਂ ਨੇ ਸਾਨੂੰ ਗੌਰਮੈਂਟ ਨੇ ਇੱਥੇ ਲੈ ਕੇ ਝੋਨਾ ਲਿਆਂਦਾ। ਤੇ ਪਹਿਲਾਂ ਇੱਥੇ ਕੌਣ ਝੋਨਾ ਲਾਉਂਦਾ ਸੀਗਾ? ਪਹਿਲੇ ਇਹ ਜਵਾਰ, ਮੱਕੀ, ਬਾਜਰਾ, ਕਣਕ ਬੀਜਦੇ ਹੁੰਦੇ ਸੀਗੇ।
ਤੇ ਅਗਰ ਅਸੀਂ ਬਾਹਰ ਭੇਜਦੇ ਹਾਂ, ਉਹਦੇ 'ਚ ਮੁਨਾਫਾ ਤਾਂ ਹੁੰਦਾ ਹੀ ਹੋਏਗਾ, ਤਾਂ ਹੀ ਅਸੀਂ 80% ਲਗਾ ਰਹੇ ਹਾਂ ਜੀ।
ਮੁਨਾਫਾ ਗੌਰਮੈਂਟ ਨੂੰ, ਸਾਨੂੰ ਤਾਂ ਕੋਈ ਮੁਨਾਫਾ ਨਹੀਂ। ਸਾਡੇ ਕੋਲ ਤਾਂ ਜਦ ਗੌਰਮੈਂਟ ਨੇ ਚੱਕ ਲਈ ਫਸਲ, ਉਦੋਂ ਬਾਅਦ ਗੌਰਮੈਂਟ ਇਹਨੂੰ ਜੇ ਸਾਡੇ 23 ਤੋਂ 5000 ਦੀ ਵੇਚਦੀ, 6000 ਤੇ ਗੌਰਮੈਂਟ ਨੂੰ ਫਿਰ ਸਾਨੂੰ ਤਾਂ ਕੋਈ ਮੁਨਾਫਾ ਨਹੀਂ ਹੈਗਾ, ਤਾਂ ਗੌਰਮੈਂਟ ਨੂੰ ਮੁਨਾਫਾ।
ਠੀਕ ਹੈ। ਇੱਕ ਹੋਰ ਸੀਗਾ ਜੀ, ਇੱਕ ਤੁਸੀਂ ਕਹਿੰਦੇ ਹੋ ਕਿ ਵੀ ਸਾਨੂੰ MSP ਜਿਸ ਤਰ੍ਹਾਂ ਵੀ ਕਿਸਾਨ ਨੂੰ ਨਹੀਂ ਮਿਲਦੀ ਪਈ, ਅੰਦੋਲਨ ਹੋਇਆ ਸੀ, ਕਿਸਾਨ ਅੰਦੋਲਨ, ਕਿਸਾਨ ਮਜ਼ਦੂਰ ਏਕਤਾ ਦਾ ਅੰਦੋਲਨ ਹੋਇਆ ਸੀ। ਇਸ ਵਾਰ ਉਹ 11 ਪੁਆਇੰਟ 'ਚ ਮਜ਼ਦੂਰ ਦਾ ਇੱਕ ਵੀ ਪੁਆਇੰਟ ਨਹੀਂ ਦਿਖਿਆ ਜੀ ਕਿਧਰੇ ਵੀ ਕਿਸਾਨਾਂ ਨਾਲ, ਕਿ ਮਜ਼ਦੂਰਾਂ ਦੇ ਹੱਕ ਦਾ ਕੋਈ ਪੁਆਇੰਟ ਤੁਸੀਂ ਚੱਕਿਆ ਹੋਵੇ MSP ਤੋਂ ਇਲਾਵਾ।
ਮਜ਼ਦੂਰਾਂ ਦੇ ਹੱਕ ਦਾ ਚੱਕਦੇ ਆ। ਹੁਣ ਅਸੀਂ ਜੇ ਹੁਣ ਮਨਰੇਗਾ ਵਾਲੇ ਅਸੀਂ ਇਹਨਾਂ ਦੇ ਅਸੀਂ ਕਹਿੰਦੇ ਦੁੱਗਣਾ ਕਰੋ, ਇਹਨਾਂ ਦਾ ਵਧਾਓ ਰੇਟ। ਜਿੱਥੇ ਇਹਨਾਂ ਦੇ ਮਜ਼ਦੂਰ ਨੂੰ ਕੋਈ ਲੋੜ ਪੈਂਦੀ, ਉਹਨਾਂ ਦੇ ਨਾਲ ਖੜੇ ਰਹਿੰਦੇ ਆ। ਹੁਣ ਜਦ ਅਸੀਂ ਇੱਕ ਝੋਨੇ ਦਾ ਘੱਟੋ ਘੱਟ ਪਹਿਲਾਂ 2001 ਦੇ ਵਿੱਚ 1000 ਰੁਪਇਆ ਲਵਾਈ ਸੀ ਕਿੱਲੇ ਦੀ, ਹੁਣ 5 ਤੋਂ 6000 ਦੇ ਵਿੱਚ ਲੈਂਦੇ ਆ, ਕਈ ਵਾਰੀ 8-8000 ਵੀ ਲੈ ਲੈਂਦੇ ਆ ਕਿੱਲੇ ਲਵਾਈ ਦਾ।
ਆੜਤੀਏ ਠੀਕ ਕਿ ਗਲਤ?
ਆੜ੍ਹਤੀਏ ਠੀਕ ਆ ਜੀ, ਜਿਹੜੇ
ਕਿਸਾਨੀ ਅੰਦੋਲਨ ਵਿੱਚ ਕਿੰਨੇ ਆੜਤੀਏ ਬੈਠੇ ਸੀ ਨਾਲ ਜੀ?
ਹਾਂਜੀ, ਆੜ੍ਹਤੀ ਨੇ ਸਾਥ ਦਿੱਤਾ ਉੱਥੇ ਨਾਲ ਤਾਂ ਅੰਦੋਲਨ ਕਿਸਾਨਾਂ ਨੇ ਲੜਨਾ, ਜਿਹੜੀ ਲੜਾਈ ਕਦੇ ਕਿਸਾਨ ਹੀ ਲੜਦੇ ਆ, ਹੋਰ ਤਾਂ ਕੋਈ ਲੜਦਾ ਹੀ ਨਹੀਂ ਕੋਈ ਹੁਣ ਵੀ ਦੇਖੋ ਕੋਈ ਆੜ੍ਹਤੀ
ਨਹੀਂ। ਜੇ ਡਾਕਟਰ ਤੇ ਵਿਪਤਾ ਆਊਗੀ, ਪੂਰੇ ਇੰਡੀਆ ਦੇ ਡਾਕਟਰ ਹੜਤਾਲ ਕਰਨਗੇ। ਜੇ ਮਕੈਨਿਕ ਤੇ ਆਊਗੀ, ਮਕੈਨਿਕ ਹੜਤਾਲ ਕਰਨਗੇ। ਫਿਰ ਤੁਹਾਡੇ ਨਾਲ ਆੜਤੀਏ ਕਿਉਂ ਨਹੀਂ ਉਦੋਂ ਖੜੇ? ਕਿਉਂਕਿ ਆੜਤੀਆਂ ਨੇ ਤਾਂ ਤੁਹਾਨੂੰ ਪੈਸਾ ਦੇਣਾ ਹੁੰਦਾ ਫਸਲ ਚੱਕਣ ਦਾ। ਇਹਦਾ ਮਤਲਬ ਆੜਤੀਏ ਸਰਕਾਰ ਨਾਲ ਨੇ ਕਿ ਇਹਨਾਂ ਨੂੰ MSP ਨਾ ਦਿਓ?
ਨਹੀਂ ਜੀ ਨਹੀਂ, ਆੜ੍ਹਤੀ ਉਹਨਾਂ ਨਾਲ, ਆੜ੍ਹਤੀ ਕਹਿੰਦੇ ਉਹਨੂੰ ਦੋ MSP ਦੋ, ਕਿ ਆੜ੍ਹਤੀ ਨੇ ਤਾਂ ਜਿਹੜੇ ਪੈਸਾ ਨਾ ਗੌਰਮੈਂਟ ਨੇ ਪੈਸਾ ਦੇਣਾ, ਆੜ੍ਹਤੀ ਨੂੰ ਦੇਣਾ।
ਜੇ ਮੰਡੀਆਂ ਖਤਮ ਹੁੰਦੀਆਂ, ਫਿਰ ਆੜਤੀਏ ਸੜਕ ਤੇ ਕਿਉਂ ਨਾਲ ਨਹੀਂ ਬੈਠੇ? ਉਹ ਤਾਂ ਏਸੀ ਕਮਰਿਆਂ 'ਚ ਬੈਠੇ, ਕਿਸਾਨ ਉਹਨਾਂ ਨੇ ਬਰਸਾਤ ਔਰ ਗਰਮੀ 'ਚ ਤੋਰ ਤੇ ਬਾਰਡਰਾਂ ਤੇ।
ਹੁਣ ਆਓ ਤਾਂ ਤੁਸੀਂ ਸਵਾਲ ਤੁਸੀਂ ਆੜ੍ਹਤੀਆਂ ਨੂੰ ਪੁੱਛਦੇ, ਸਾਨੂੰ ਨਹੀਂ ਉਸਦਾ ਕਿ ਕਿਉਂ ਨਹੀਂ ਜਾਂਦੇ ਤੁਸੀਂ।
ਇੱਕ ਅੰਦੋਲਨ ਤਾਂ ਸਭ ਤੋਂ ਵੱਡਾ ਕਿਸਾਨ ਅੰਦੋਲਨ ਸੀ ਕਿ ਅਸੀਂ ਮੰਡੀਆਂ ਵੀ ਬਚਾਉਣੀਆਂ।
ਨਹੀਂ।
ਪਰ ਜਿਹਨੂੰ ਤੁਸੀਂ ਬਚਾਉਣ ਨਿਕਲੇ ਹੋ, ਉਹਨਾਂ 'ਚੋਂ ਤਾਂ ਇੱਕ ਬੰਦਾ ਵੀ ਏਸੀ ਦੇ ਕਮਰਾ ਛੱਡ ਕੇ ਤੁਹਾਡੇ ਨਾਲ ਨਹੀਂ ਬੈਠਿਆ
ਨਹੀਂ, ਆੜ੍ਹਤੀ ਆਏ ਸਾਡੇ ਨਾਲ।
ਕਿਹੜਾ ਆੜ੍ਹਤੀ ਹੈ? ਕਿਸੇ ਇੱਕ ਆੜ੍ਹਤੀ ਦਾ ਬਿਆਨ ਦੱਸੋ।
ਆ ਬਿਆਨ ਤਾਂ ਹੁਣ ਕੋਈ ਬਿਆਨ ਤੋਂ ਨਾਲ ਤਾਂ ਸਾਡੇ ਬੈਠੇ ਨੇ ਉੱਥੇ ਕਈ ਆਏ ਆ, ਸਾਨੂੰ ਆੜ੍ਹਤੀ ਉੱਥੇ ਤੁਹਾਡੇ ਨਾਲ ਖੜੇ ਆ। ਹੁਣ ਬਾਹਰ ਹੁਣ ਗੌਰਮੈਂਟ ਆ ਕੋਈ ਬਣਦੀ ਆ, ਜਿਸ ਤਰ੍ਹਾਂ ਹੁਣ ਵਿਸਾਖੀ ਤੇ ਸਾਰੇ ਮੋਦੀ ਸਰਕਾਰ ਚੱਲਦੀ ਪਈ ਆ, ਉਹਨਾਂ ਬਾਹਰੋਂ ਜਿਹੜੀ ਟੀਡੀਪੀ ਉਹਨਾਂ ਬਾਹਰੋਂ ਸਮਰਥਨ ਮਿਲਿਆ, ਸਾਨੂੰ ਵੀ ਬਾਹਰੋਂ ਸਮਰਥਨ ਦੇ ਰਹੀ ਆ ਇਹ।
ਤਰਲੋਚਨ ਜੀ, ਅਸੀਂ ਹਰ ਐਗਜ਼ਾਮਪਲ ਨਹੀਂ, ਦੇਖੋ, ਫਿਰ ਇੱਕ ਗੱਲ ਉਹੀ ਆ ਜਾਂਦੀ ਹੈ, ਇੱਕ ਪੋਲੀਟੀਕਲ ਪਾਰਟੀ ਰਨ ਕਰਨਾ, ਇੱਕ ਮੋਦੀ ਦੇ ਉਹਨੂੰ ਕਹਿਣਾ ਵੀ ਵਿਸਾਖੀਆਂ ਬਾਹਰੋਂ ਮਿਲੀਆਂ ਸਾਨੂੰ, ਉਹਨਾਂ ਨੇ ਬਾਹਰੋਂ ਸਮਰਥਨ ਦਿੱਤਾ, ਬਹੁਤ ਫਰਕ ਹੈ ਜੀ। ਉੱਥੇ ਇਕੱਲੇ ਜਵਾਨ ਸ਼ਹੀਦ, ਆਪਣਾ ਕਿਸਾਨ ਸ਼ਹੀਦ ਹੋਇਆ, ਆੜਤੀਆ ਕੋਈ ਸ਼ਹੀਦ ਨਹੀਂ ਹੋਇਆ।
ਤੇ ਦੇਖੋ ਕਿਸਾਨਾਂ ਨੇ ਤਾਂ ਅੱਗੇ ਜਿਸ ਤਰ੍ਹਾਂ
ਅਸੀਂ ਮੰਡੀਆਂ ਬਚਾਉਣ ਉਹਨਾਂ ਦੀਆਂ ਗਏ ਜਿਹੜੇ ਏਸੀ ਕਮਰਿਆਂ 'ਚ ਬੈਠ ਕੇ ਸਾਡੀਆਂ ਫਸਲਾਂ ਤੇ ਸਾਡੇ ਪੈਸੇ ਵੀ ਨਹੀਂ ਪੂਰੇ ਦਿੰਦੇ, ਜਿਹੜੇ ਹੱਥ ਨਾਲ ਚੱਕ ਕੇ ਫਸਲ ਨੂੰ ਦੱਸ ਦਿੰਦੇ ਕਿ ਨਰਮ ਹੈ, ਇਸ ਵਕਤ ਨਰਮ ਹੈ ਫਸਲ ਜਾਂ ਨਮਈ ਹੈ, ਇਹਦੇ 'ਚ ਇੰਨਾ ਰੇਟ ਨਹੀਂ ਮਿਲਣਾ। ਫਿਰ ਅਸੀਂ ਉਹਨਾਂ ਦੀਆਂ ਮੰਡੀਆਂ ਬਚਾਉਣ ਵਾਸਤੇ ਫਿਰ ਅਸੀਂ 4 ਵਜੇ ਸੈਲੋ ਦੇ ਬਾਹਰ ਜਾ ਕੇ ਟਰੈਕਟਰ ਵੀ ਲਗਾ ਦਿੱਤੇ।
ਟਰੈਕਟਰ ਤਾਂ ਦੇਖੋ ਜੀ, ਜਿਹੜੇ ਗੌਰਮੈਂਟ ਦੇ ਕੁਝ ਆਪਣੇ ਬੰਦੇ ਹੈਗੇ ਜਿਹੜੇ ਭਾਜਪਾ ਦਾ ਵੀ ਸਾਥ ਦੇ ਰਹੇ ਆ।
70% ਫਸਲ ਜੀ, ਸਾਡੇ ਕੋਲ ਆਂਕੜਾ ਹੈ ਜੀ ਔਨ ਰਿਕਾਰਡ, 70% ਪੰਜਾਬ ਦੀ ਫਸਲ ਜਿਹੜੀ ਹੈ ਉਹ ਸੈਲੋ 'ਚ ਗਿਰੀ ਅਡਾਨੀਆਂ ਦੇ। ਔਰ ਹਰ ਇੱਕ ਕਿਸਾਨ ਨੇ ਉੱਥੇ ਅਗਰ 2400 ਟਰੈਲੀ ਖੜੀ ਸੀ, 24 ਚੋਂ 1800 ਬੰਦੇ ਦਾ ਬਿਆਨ ਇਹ ਸੀ ਜੀ ਅਸੀਂ ਕਿਸਾਨ ਅੰਦੋਲਨ ਤੇ ਨਾਲ ਨਹੀਂ ਗਏ। ਔਰ ਆੜ੍ਹਤੀਆਂ ਨੇ ਇਹਨਾਂ ਤੱਕ ਜ਼ਰੂਰ ਕਿਹਾ ਕਿ ਸਾਡੇ ਕੋਲੋਂ ਵੀ ਜਿਹੜੀ ਫਸਲ ਚੱਕੀ ਗਈ ਆਈ ਹੈ, ਉਹ ਵੀ ਅਸੀਂ ਸੈਲੋ 'ਚ ਹੀ ਵੇਚੀ ਹੈ।
ਵੀ ਸਾਡੇ ਇਸ ਇਲਾਕੇ ਵਿੱਚ, ਮੈਂ ਇਸ ਇਲਾਕੇ ਦਾ ਹੈਗਾ, ਸਾਡੇ ਇਲਾਕੇ 'ਚ ਇੱਕ ਵੀ ਟਰਾਲੀ ਗਈ ਤਾਂ ਦੱਸ ਦਿਓ।
ਹੁਣ ਲੜਾਈ ਮੋਦੀ ਨਾਲ ਹੈ ਕਿ MSP ਵਾਸਤੇ ਹੈ ਤੇ ਕਿਸਾਨ ਏਕਤਾ?
ਸਾਡੀ ਮੋਦੀ ਨਾਲ ਕੀ ਲੜਾਈ ਹੈ? ਮੋਦੀ ਨਾਲ ਤਾਂ ਕੋਈ ਲੜਾਈ ਸਾਡੀ ਤਾਂ ਹੈਗੀ, MSP ਸਾਨੂੰ ਗਰੰਟੀ ਦੇ ਦਿਓ, ਅਸੀਂ ਵਾਪਸ ਆ ਜਾਵਾਂਗੇ।
ਮਜ਼ਦੂਰ ਵਾਸਤੇ ਤੁਸੀਂ ਮਨਰੇਗਾ ਮੰਗ ਲਿਆ, ਹੋਰ ਮਜ਼ਦੂਰ ਵਾਸਤੇ ਕੀ ਕੀ ਮਜ਼ਦੂਰਾਂ ਦੀ
ਹਾਂਜੀ। ਸਾਰੇ ਮਜ਼ਦੂਰਾਂ ਜੋ ਇਹਨਾਂ ਦੀ ਮੰਗਾਂ ਮਜ਼ਦੂਰਾਂ ਨੇ ਉਹ ਸਾਨੂੰ ਲਿਖ ਕੇ ਦਿਓ, ਅਸੀਂ ਜੋ ਉਹ ਮਜ਼ਦੂਰਾਂ ਨੂੰ ਪਤਾ ਕੀ ਉਹਨਾਂ ਦੀ ਜੇ ਮੰਗਾਂ ਹੈਗੀਆਂ, ਉਹਨਾਂ ਨਾਲ ਅਸੀਂ ਨਾਲ ਖੜੇ ਹਾਂ, ਜੋ ਜਿੱਥੇ ਅਸੀਂ ਉਹਨਾਂ ਨਾਲ ਖੜੇ ਹਾਂ।
ਕੀ ਮੰਗਾਂ ਨੇ ਮਜ਼ਦੂਰਾਂ ਦੀ? ਨਹੀਂ, ਉਦੋਂ ਬੈਨਰ ਸੀਗਾ ਸਭ ਤੋਂ ਵੱਡਾ, ਹੁਣ ਵੀ ਕਿ ਹਾਂ ਕਿਸਾਨ ਮਜ਼ਦੂਰ ਏਕਤਾ ਦਾ, ਪਰ 11 ਪੁਆਇੰਟ ਸਾਰੇ ਕਿਸਾਨ ਦੇ ਹੈ।
ਕਿਸਾਨ ਮਜ਼ਦੂਰ ਏਕਤਾ ਦਾ। ਜੇ ਸਾਡੇ ਕੋਈ ਮਜ਼ਦੂਰਾਂ ਜਿਹੜਾ ਯੂਨੀਅਨ ਲੀਡਰ ਉਹਨਾਂ ਦੇ ਹੈਗੇ ਆ, ਉਹਨਾਂ ਦੀ ਯੂਨੀਅਨ ਆਪਣੀ ਵੀ ਹੈਗੀ ਮਜ਼ਦੂਰਾਂ ਦੀ, ਸਾਨੂੰ ਕੋਲ ਆ ਕੇ ਦੱਸਣਗੇ ਤਾਂ ਅਸੀਂ ਉਹਨਾਂ ਦਾ ਵਿਚਾਰ ਕਰ ਦਿਆਂਗੇ।
ਹਾਂਜੀ ਬਿਲਕੁਲ ਜੀ। ਫਿਰ ਉੱਥੇ ਏਕਤਾ ਕਿੱਥੇ ਸੀ?
ਏਕਤਾ ਤਾਂ ਹੈਗੀ ਆ, ਹੁਣ ਮਜ਼ਦੂਰ ਸਾਡੇ ਨਾਲ ਖੜੇ ਆ।
ਉਹੀ ਤਾਂ ਮੈਂ ਕਹਿ ਰਿਹਾ, ਉਹਨਾਂ ਦੇ ਪੁਆਇੰਟ ਤਾਂ ਖੜੇ ਨਹੀਂ ਸੀਗੇ।
ਤੁਹਾਨੂੰ ਤਾਂ ਉੱਥੇ ਦੇਖੋ ਹੁਣ ਤੁਸੀਂ ਜੰਮੂ ਉੱਥੇ ਸ਼ੰਭੂ ਬਾਰਡਰ ਤੇ ਆ ਜਾਓ, ਕਿੰਨੇ ਮਜ਼ਦੂਰ ਤੁਹਾਨੂੰ ਦਿਖਾਉਂਦੇ ਉੱਥੇ ਨਾਲ।
ਹੁਣ ਸ਼ੰਭੂ ਬਾਰਡਰ ਦਾ ਕੀ ਫੈਸਲਾ ਨਿਕਲਦਾ ਜੀ?
ਸ਼ੰਭੂ ਬਾਰਡਰ ਦਾ ਤਾਂ ਗੌਰਮੈਂਟ ਨੇ ਕੱਢਣਾ ਜੀ ਫੈਸਲਾ।
ਨਹੀਂ, ਗਵਰਨਮੈਂਟ ਤਾਂ
ਫੈਸਲਾ ਸਾਡਾ ਇਹ ਵੀ ਸਾਨੂੰ MSP ਦੀ ਗਰੰਟੀ ਦੇ ਦਿਓ, ਅਸੀਂ ਵਾਪਸ ਚਲੇ ਜਾਂਦੇ ਹਾਂ।
ਚਲੋ ਅਸੀਂ ਮੰਨਦੇ ਹਾਂ ਜਿਹੜੀਆਂ 14 ਫਸਲਾਂ ਤੇ ਗਵਰਨਮੈਂਟ ਨੇ ਤੁਹਾਨੂੰ MSP ਦਿੱਤੀ, ਅਸੀਂ ਉਹਨਾਂ ਨਾਲ ਰਾਜ਼ੀ ਨਹੀਂ ਹੈਗੇ।
ਹਾਂ, ਨਹੀਂ ਹੈਗੇ ਜੀ।
ਬਿਲਕੁਲ ਅਸੀਂ ਇਹ ਤੁਹਾਡੇ ਨਾਲ ਸਹਿਮਤ ਕਰਦੇ ਹਾਂ ਇਸ ਗੱਲ ਤੇ ਕਿ ਠੀਕ ਹੈ ਕਿ ਕਿਸਾਨਾਂ ਨਾਲ ਇੱਕ ਮਜ਼ਾਕ ਕੀਤਾ ਗਿਆ, ਇਸ ਗੱਲ ਤੇ ਅਸੀਂ ਤੁਹਾਡਾ ਕਹਿੰਦੇ ਹਾਂ।
ਹੂੰ ਹੂੰ ਹਾਂਜੀ।
ਬਟ ਕੀ ਅਸੀਂ ਇਹ ਜ਼ਰੂਰ ਅੰਦੋਲਨ ਤੇ ਹੀ ਰਹਿ ਕੇ ਹੁਣ ਰਹਿਣਾ ਹੈ ਕਿ ਅਸੀਂ ਇਸ ਤੋਂ ਅੱਗੇ ਵਧਣਾ ਹੈ?
ਅੰਦੋਲਨ ਜਦੋਂ ਤੱਕ ਸਾਡਾ ਚੱਲੂਗਾ, ਆਖਰੀ ਸਾਹ ਤੱਕ ਚੱਲੂਗਾ, ਜਦੋਂ ਤੱਕ ਸਾਨੂੰ MSP ਦੀ ਗਰੰਟੀ ਨਹੀਂ ਮਿਲਦੀ।
ਅੱਛਾ ਜੀ, ਤੇ ਜਿਹੜੇ ਫਸਲਾਂ ਦੇ 500 ਰੁਪਏ ਜਾਂ 400 ਰੁਪਏ ਵਧਿਆ, ਅਗਰ ਉਹ ਬੈਕ ਆਊਟ ਕਰਦੇ ਆ ਕਿ ਪਿੱਛੇ ਹਟਦੇ ਆ ਕਿ ਸਾਨੂੰ ਤਾਂ ਜੀ 500 ਰੁਪਏ ਮਿਲ ਗਿਆ MSP, ਅਸੀਂ ਪਿੱਛੇ ਹਟਦੇ ਹਾਂ, ਕਿਸਾਨ ਅਗਰ ਉਹ ਕਵੇ, ਸੂਰਜਮੁਖੀ ਵਾਲਾ ਅਗਰ ਜਿਹੜਾ ਲਗਾਉਂਦਾ ਉਹ ਕਵੇ ਜੀ ਮੈਂ ਸੈਟੀਸਫਾਈਡ ਹਾਂ ਕਿ ਮੇਰੀ ਲਾਗਤ 250 ਸੀ, ਮੈਨੂੰ 250 ਉੱਪਰ ਮਿਲ ਗਿਆ, 500 ਮਿਲ ਗਿਆ ਮੈਨੂੰ, ਫਿਰ ਕੀ ਤੁਹਾਡਾ ਸਟੈਂਡ ਰਹੇਗਾ ਜੀ?
ਸਾਡੇ ਤਾਂ MSP ਤਾਂ ਅਸੀਂ ਤਾਂ ਪਹਿਲੇ ਕਹਿੰਦੇ ਵੀ ਸਾਨੂੰ ਗਰੰਟੀ ਦਿਓ, ਚੱਲ MSP ਚੱਕਣੀ ਨਹੀਂ MSP ਦੇ ਉੱਤੇ, ਚਾਹੇ ਸੂਰਜਮੁਖੀ ਹੋਵੇ, ਚਾਹੇ ਸਰਸੋਂ ਹੋਵੇ, ਚਾਹੇ ਕੋਈ ਦਾਲ ਹੋਵੇ, ਜਾਂ ਉਹਨੂੰ ਕੋਈ MSP ਤੇ ਗੌਰਮੈਂਟ ਨੇ ਕੋਈ ਨਹੀਂ ਚੱਕਣੀ ਰੇਟ, ਤੇ ਸਿਰਫ ਦੋ ਫਸਲਾਂ ਚੱਕਦੀ MSP guarantee.
ਇਹ ਜਿਹੜੀ ਫਸਲ ਹੈ ਜੀ, ਇਹ ਪਹਿਲੇ ਆੜ੍ਹਤੀਏ ਕੋਲ ਜਾਂਦੀ ਹੈ, ਆੜ੍ਹਤੀਏ ਕੋਲੋਂ ਫਿਰ ਸਰਕਾਰ ਚੱਕਦੀ ਹੈ।
ਆੜ੍ਹਤੀ ਕੋਲ ਫਸਲ ਜਾਂਦੀ ਹੈ, ਜਿਹੜਾ ਇਹਦਾ ਰੇਟ ਲਾਉਂਦਾ ਗੌਰਮੈਂਟ ਨੇ, ਜਿਹੜੀ ਜਿਸ ਤਰ੍ਹਾਂ ਮੈਂ ਦੱਸਦੀ ਗੌਰਮੈਂਟ ਦਿੰਦੀ ਹੈ, ਜਿਹੜੀ ਇੱਥੇ ਬੋਲੀ ਤਾਂ ਹੁਣ ਲੱਗਦੀ ਨਹੀਂ, ਪਹਿਲਾਂ ਬੋਲੀਆਂ ਲੱਗਦੀਆਂ ਸੀਗੀਆਂ।
ਹਾਂਜੀ, ਗਵਰਨਮੈਂਟ ਆੜ੍ਹਤੀਆਂ ਨੂੰ ਰੇਟ ਦੇ ਦਿੰਦੀ ਹੈ। ਬਿਲਕੁਲ ਜੀ।
ਅਤੇ ਉੱਥੇ ਜਿਹੜੇ ਨਾ ਇੰਸਪੈਕਟਰ ਆਉਂਦਾ ਜਾਂ ਪਨਸਪ ਦਾ ਆਉਂਦਾ ਜਾਂ ਮਾਰਕਫੈੱਡ ਵਾਲਾ ਆਉਂਦਾ ਜਾਂ FCI ਦਾ ਆਉਂਦਾ, ਉਹ ਫਸਲ ਚੈੱਕ ਕਰਕੇ ਉੱਥੇ ਮੁੱਲ ਉਹਦਾ ਤੈਅ ਕਰਦਾ। ਉਹਦੇ ਨਾਲ ਪੈਸੇ ਗੌਰਮੈਂਟ ਨੇ ਦੇਣੇ ਆੜ੍ਹਤੀ, ਪਹਿਲਾਂ ਆੜ੍ਹਤੀ ਕੋਲ ਪੈਸਾ, ਆੜ੍ਹਤੀ ਸਾਨੂੰ ਅੱਗੇ ਪੈਸੇ ਦਊਗਾ।
ਮੈਂ ਉਹੀ ਫਿਰ ਤੁਹਾਨੂੰ ਫਿਰ ਦੁਬਾਰਾ ਉਹੀ ਮੈਂ ਪੁੱਛ ਰਿਹਾ ਨਾ ਜੀ, ਫਿਰ ਆੜ੍ਹਤੀਏ ਕਿਉਂ ਨਹੀਂ ਇਸ ਗੱਲ ਤੇ ਜ਼ੋਰ ਪਾਉਂਦੇ ਕਿ ਅਸੀਂ ਫਸਲ ਨਹੀਂ ਉਦੋਂ ਤੱਕ ਚੱਕਾਂਗੇ ਜਾਂ ਸਰਕਾਰ ਤੱਕ ਪਹੁੰਚਾਵਾਂਗੇ, ਚਾਹੇ ਅਸੀਂ ਵੀ ਕਿਸਾਨਾਂ ਦਾ ਨੁਕਸਾਨ ਸਹਾਂਗੇ, ਕਿ ਬਈ ਤੁਸੀਂ ਮੁੱਲ ਨਹੀਂ ਦਿੰਦੇ ਪਏ? ਫਿਰ ਆੜ੍ਹਤੀਏ ਕਿਉਂ ਨਹੀਂ ਵਿੱਚ ਉਤਰਦੇ ਇਸ ਗੱਲ ਨੂੰ?
ਉਹ ਤਾਂ ਹੁਣ ਆੜ੍ਹਤੀ ਜਵਾਬ ਦੇ ਉਹਦੇ, ਅਸੀਂ ਜਵਾਬ ਨਹੀਂ ਦਿੰਦੇ, ਹੁਣ ਆੜ੍ਹਤੀ ਨੂੰ ਬੰਦ ਕਰ ਦਿੰਦੇ।
ਕਿਉਂਕਿ ਮੰਡੀ ਤਾਂ ਦੇਖੋ, ਤੁਸੀਂ ਕਹਿੰਦੇ ਜੀ ਅਸੀਂ ਮੰਡੀਆਂ ਖਤਮ ਨਹੀਂ ਹੋਣ ਦੇਣੀਆਂ, ਕਿ ਮੰਡੀ ਦੇਖੋ ਆੜ੍ਹਤੀਆ ਇੱਕ ਉਹ ਰੀੜ੍ਹ ਦੀ ਹੱਡੀ ਹੁੰਦੀ ਹੈ ਕਿਸਾਨ ਦੀ, ਜਿਹੜਾ ਰਾਤ ਬਰੈਲੇ ਕਿਸਾਨ ਨੂੰ ਮਦਦ ਕਰਦਾ, ਚਾਹੇ ਉਹ ਫਾਈਨੈਂਸ਼ੀਅਲ ਮਦਦ ਹੋਵੇ, ਕਿਸੇ ਵੀ ਕਿਸਮ ਦੀ ਮਦਦ ਹੋਵੇ।
ਹੁਣ ਮਦਦ ਕਰਦਾ 24 ਘੰਟੇ। ਹਾਂਜੀ ਹਾਂਜੀ।
ਪਰ ਗੱਲ ਉਹੀ ਆ ਜਾਂਦੀ ਹੈ ਫਿਰ, ਕਿਸਾਨ ਕਿਉਂ ਨਹੀਂ ਸਰਕਾਰ ਨਾਲ ਲੜਨ ਵਾਸਤੇ ਉਤਰਦਾ?
ਉਹ ਤਾਂ ਹੁਣ ਆੜ੍ਹਤੀ ਉਹਨੂੰ ਪੁੱਛ, ਸਾਡੇ ਨਾਲ ਕਈ ਆੜ੍ਹਤੀ ਹੈਗੇ ਆ ਜਿਹੜੇ ਸਾਡੇ ਨਾਲ ਜਾਂਦੇ ਵੀ ਹੈ। ਹੁਣ ਅਸੀਂ ਸਾਰੇ ਆੜ੍ਹਤੀਆਂ ਨੂੰ ਤਾਂ ਕਹਿ ਨਹੀਂ ਸਕਦੇ ਵੀ ਤੁਸੀਂ ਸਾਡੇ ਨਾਲ ਚੱਲੋ। ਜੇ ਉਹਨਾਂ 10 ਬੰਦੇ ਹੈਗੇ ਆ ਤੇ 15 ਸਾਡੇ ਨਾਲ ਪੰਜ ਤੁਰਨ ਨੂੰ ਤਿਆਰ ਰਹਿੰਦੇ ਆ।
ਕਿਸਾਨ ਪੱਲਿਓਂ ਕਿੰਨਾ ਖਰਚਾ ਕਰਕੇ ਇਸ ਵਕਤ ਫਸਲ ਉਗਾ ਰਿਹਾ ਜੀ? ਮਤਲਬ ਪ੍ਰੋਫਿਟ ਮਿਲ ਨਹੀਂ ਰਿਹਾ ਅਗਰ।
ਕਿਸਾਨਾਂ ਦਾ ਫਲ ਪ੍ਰੋਫਿਟ ਤਾਂ ਕਿ ਇੱਕ ਫਸਲ ਦੇ 5 ਜਾਂ 10,000 ਰੁਪਇਆ ਮਸੋਂ ਬਚਦਾ ਕਿੱਲੇ ਪਿੱਛੇ, ਇੱਕ ਏਕੜ ਪਿੱਛੇ। ਇਹ ਤੋਂ ਜਦੋਂ 5-10 ਹਜ਼ਾਰ ਨੂੰ 6 ਮਹੀਨੇ ਇੱਕ ਕਿੱਲੇ 5000 ਬਚੇ, ਸਾਨੂੰ ਕੀ ਅਸੀਂ ਕੀ ਬੱਚਿਆਂ ਨੂੰ ਖਿਲਾਵਾਂਗੇ, ਕੀ ਪੜ੍ਹਾਵਾਂਗੇ, ਕੀ ਕਰਾਂਗੇ? ਜਾਂ ਸਾਨੂੰ C2+50 ਜਾਂ ਸਵਾਮੀਨਾਥਨ ਨੇ ਕੀ ਉਹਨੇ ਰਿਪੋਰਟ ਬਣਾਈ, ਇਹੀ ਪ੍ਰਧਾਨ ਮੰਤਰੀ ਜੀ ਕਹਿੰਦੇ ਮੈਂ ਸਵਾਮੀਨਾਥਨ ਰਿਪੋਰਟ ਲਾਗੂ ਕਰੂੰਗਾ, ਜਦੋਂ ਗੁਜਰਾਤ ਦਾ ਮੁੱਖ ਮੰਤਰੀ ਸੀ, ਫਿਰ ਲਾਗੂ ਕਿਉਂ ਨਹੀਂ ਕਰਦਾ? ਕਾਨੂੰਨ ਕਿਉਂ ਨਹੀਂ ਬਣਾਉਂਦਾ?
ਤਰਲੋਚਨ ਜੀ, ਇਹ ਗੱਲ ਹੋ ਗਈ ਫਸਲਾਂ ਦੀ ਤੇ ਅਸੀਂ ਕਹਿੰਦੇ ਹਾਂ ਦਾਲਾਂ ਦੀ, ਹਰ ਇੱਕ ਚੀਜ਼ ਦੀ। ਜਿਹੜਾ ਕਿਸਾਨ ਸਬਜ਼ੀ ਉਗਾਉਂਦਾ ਹੈ, ਉਹ ਕਦੀ ਨਹੀਂ ਮਾਰਕੀਟ 'ਚ ਉਤਰਦਾ ਜਾਂ ਅੰਦੋਲਨ 'ਚ ਉਤਰਦਾ, ਕਿਉਂਕਿ ਉਹਨਾਂ 40 ਰੁਪਏ, 80 ਰੁਪਏ ਗੋਭੀ ਵੀ ਵੇਚ ਦੇਣੀ ਹੈ, ਉਹਨੇ 100 ਰੁਪਏ ਟਮਾਟਰ ਵੀ ਵੇਚ ਦੇਣਾ ਹੈ, ਉਹਨੇ 120 ਰੁਪਏ ਕਿਲੋ ਪਿਆਜ਼ ਵੀ ਵੇਚ ਦੇਣਾ। ਉਹ ਅੱਜ ਤੱਕ ਕਿਸਾਨ ਕਿਉਂ ਨਹੀਂ ਸੜਕਾਂ ਤੇ ਆਉਂਦਾ?
ਕਿਸਾਨ 120 ਰੁਪਏ ਕੋਲ ਚੱਕਦੇ ਨਹੀਂ ਜੀ ਕੋਈ ਵੀ। ਮੇਰੇ ਤੋਂ ਦਿਖਾ ਦਿਓ ਕਿਹੜਾ ਬੰਦਾ 120 ਰੁਪਏ ਚੱਕ ਰਿਹਾ।
ਫਿਰ ਦੂਜੀ ਅਗਰ ਤੁਸੀਂ ਇਹ ਕਹਿੰਦੇ ਹੋ ਜੀ,
ਕਿਸਾਨ ਅਸੀਂ ਵੀ ਅਸੀਂ ਪਿਆਜ਼ ਵੀ ਲਾਉਂਦੇ ਹਾਂ, ਆਲੂ ਵੀ ਲਾਉਂਦੇ ਹਾਂ, ਸਾਡਾ ਨਹੀਂ ਚੱਕਦਾ।
ਹਾਂਜੀ
ਸਾਨੂੰ ਪਤਾ ਕਿੰਨੇ ਮਿਲਦਾ ਸਾਨੂੰ। ਜਦੋਂ ਅਸੀਂ ਆਲੂ ਸੜਕ ਦੇ ਉੱਤੇ ਗੇਰਦੇ ਕਈ ਵਾਰੀ ਗੇਰਦੇ, ਫਿਰ ਬਾਅਦ ਦੇ ਵਿੱਚ ਉਹੀ ਆਲੂ ਜਦੋਂ ਜਿਹੜੇ ਸਟੋਰ ਕਰ ਲੈਂਦੇ ਆ, ਉਹ ਕਿੰਨੇ 30 ਰੁਪਏ ਕਿੱਲੋ ਵੀ ਜਾਂਦਾ, 3000 ਰੁਪਏ ਕੁਇੰਟਲ ਹੋ ਗਿਆ।
ਬਿਲਕੁਲ,
ਸਾਨੂੰ ਮਿਲਣਾ 5 ਰੁਪਏ ਵੀ ਨਹੀਂ ਮਿਲਣਾ।
ਡਾਇਰੈਕਟ ਕਿਸਾਨ ਸਬਜ਼ੀ ਕਿੰਨੀ ਕੁ ਵੇਚਦਾ ਜੀ?
ਡਾਇਰੈਕਟ ਕਿਸਾਨ ਤਾਂ ਵੇਚਦਾ ਹੀ ਨਹੀਂ ਜੀ ਕੋਈ ਵੀ। ਸਾਰੇ ਮੰਡੀਆਂ ਜਾਂਦੇ ਆ ਤੇ ਉੱਥੇ ਮੰਡੀਆਂ ਚੱਕ ਕੇ ਉਹਨਾਂ ਚੱਕ ਲੈਣੀ ਹੈ, ਅੱਗੇ ਉਹਨਾਂ ਆਪਣੇ ਸਟੋਰ ਕਰ ਲਈ। ਜੇ ਵਪਾਰੀ ਆ, ਉਹਨਾਂ ਨੇ ਅੱਗੇ ਆਪਣੇ ਰੇਟ ਕੱਢ ਕੇ ਵੇਚਣੇ ਆ।
ਸਬਜ਼ੀ 'ਚ ਕਿੰਨੇ ਪਰਸੈਂਟ ਪ੍ਰੋਫਿਟ ਨਿਕਲ ਆਉਂਦਾ ਜੀ?
ਸਬਜ਼ੀ ਤਾਂ ਬਹੁਤ ਪਰਸੈਂਟ ਪ੍ਰੋਫਿਟ ਹੈ। ਜੇ ਡਾਇਰੈਕਟ ਕਿਸਾਨ ਦੀ ਸਬਜ਼ੀ ਜਿਹੜੇ ਹੁਣ ਵੇਚਦੇ ਪਏ ਨਾ ਬਾਹਰ ਆ ਕੇ ਗਲੀਆਂ ਦੇ ਵਿੱਚੋਂ ਲਿਆ, ਘੱਟੋ ਘੱਟ ਅੱਧੋ ਅੱਧ ਦਾ ਫਰਕ ਹੈ ਜੀ।
ਤੇ ਫਿਰ ਕਿਸਾਨ ਆਪਣੇ ਬੱਚੇ ਜਿਹੜੇ ਬੇਰੋਜ਼ਗਾਰ ਨੇ, ਉਹਨਾਂ ਨੂੰ ਕਿਉਂ ਨਹੀਂ ਉਸ ਮੰਡੀਆਂ ਨੂੰ ਵਿੱਚ ਕਰਦਾ ਕਿ ਬਈ ਅਸੀਂ ਉਹ ਮੰਡੀਆਂ ਤੋਂ ਪ੍ਰਵਾਸੀ ਹਟਾਈਏ ਤੇ ਆਪਣਾ ਬੱਚਾ ਬਿਠਾ ਕੇ ਆਪਣੀ ਫਸਲ ਆਪ ਵੇਚੀਏ?
ਹੁਣ ਜੇ ਅਸੀਂ ਆਪਣੇ ਬੱਚੇ ਲਾਏ, ਸਾਡੀ ਖੇਤੀ ਕੌਣ ਕਰੂਗਾ? ਹੁਣ ਅਸੀਂ ਬਜ਼ੁਰਗ ਹੋ ਗਏ, ਸਾਡੀ ਮੇਰੀ 66 ਸਾਲ ਤੋਂ 70 67 ਸਾਲ ਦੇ ਵਿੱਚ, 66 ਸਾਲ ਉੱਪਰ ਉਮਰ ਹੋ ਗਈ ਮੇਰੀ। ਮੈਂ ਹੁਣ ਗਲੀਆਂ 'ਚ ਫਿਰਦਾ ਜਾਂਦੇ ਨਹੀਂ, ਜਾ ਨਹੀਂ ਸਕਦੀ ਜਾਂ ਬੱਚੇ ਫਿਰ ਸਾਡੇ ਖੇਤਾਂ ਨੂੰ ਕੌਣ ਸੰਭਾਲੂਗਾ ਆ ਕੇ?
ਨਹੀਂ, ਗਲੀ 'ਚ ਫਿਰਨਾ ਤਾਂ ਨਹੀਂ ਜੀ। ਅਗਰ ਨਹੀਂ, ਮੈਂ ਦੱਸਦਾ ਜੀ, ਗਲੀ 'ਚ ਵੇਚਣਾ ਸਬਜ਼ੀ, ਰੇਹੜੀ ਤੇ ਵੇਚਣਾ ਤੇ ਇੱਕ ਬੜੀ ਡਿਫਰੈਂਟ ਗੱਲ ਹੈ ਜੀ। ਜਿਸ ਤਰ੍ਹਾਂ ਮੰਡੀਆਂ ਲੱਗੀਆਂ ਹੋਈਆਂ ਹਰ ਇਲਾਕੇ 'ਚ ਵੱਡੀਆਂ ਵੱਡੀਆਂ, ਜਿਸ ਤਰ੍ਹਾਂ
ਮੰਡੀਆਂ 'ਚ ਜਾਂਦੇ ਲੈ ਕੇ ਅਸੀਂ ਮੰਡੀ ਉਹਨੇ ਵਪਾਰੀ ਨੇ ਚੱਕਣੀ ਹੈ, ਵਪਾਰੀਆਂ ਨੇ ਅੱਗੇ ਉਹ ਅੱਗੇ ਦੂਜੇ ਨੂੰ ਵੇਚਣੀ ਹੈ।
ਤੁਸੀਂ 10 ਰੁਪਏ ਕਿਲੋ, ਤੁਸੀਂ 10 ਰੁਪਏ ਕਿਲੋ ਗੋਭੀ ਇੱਕ ਭਈਏ ਨੂੰ ਵੇਚ ਸਕਦੇ ਹੋ, ਉਹ ਅੱਗੇ 30 ਵੇਚ ਸਕਦਾ ਹੈ, ਪਰ ਆਪਾਂ ਉੱਥੇ ਟਾਈਮ ਕੱਢ ਕੇ।
ਇੰਨਾ ਜ਼ਿਮੀਂਦਾਰ ਕੋਲ ਟਾਈਮ ਹੀ ਨਹੀਂ ਹੈਗਾ ਜੀ। ਸਾਡੀ ਫਸਲ ਕਿੱਥੋਂ, ਸਾਡੀ ਹੁਣ ਜੀਰੀ ਦਾ ਜ਼ੋਰ ਆ, ਕਿੱਥੋਂ ਕੱਢਾਂਗੇ ਫਸਲ ਦਾ ਟਾਈਮ? ਹੁਣ ਕਦੇ ਜੇ ਤਾਂ ਹੁੰਦਾ ਕਦੀ ਕੁਦਰਤ ਮਾਰ ਕਰ ਦਿੰਦੀ ਹੈ। ਹੁਣ ਜਿੰਨੀ ਅਸੀਂ ਫਸਲ ਸਬਜ਼ੀਆਂ ਲਾਈਆਂ, ਹੁਣ ਗਰਮੀ ਕਿੰਨੀ ਪੈ ਗਈ, ਸਾਰੀਆਂ ਫਸਲ ਤਬਾਹ ਹੋ ਗਈਆਂ।
ਪਰ ਤਰਲੋਚਨ ਜੀ, ਜਿਹੜਾ ਜੀਰੀ ਲਗਾਉਂਦਾ ਉਹ ਸਬਜ਼ੀ ਨਹੀਂ ਉਗਾਉਂਦਾ, ਪਰ ਜਿਹੜੇ ਸਬਜ਼ੀ ਉਗਾਉਂਦੇ ਨੇ ਉਹ ਜੀਰੀ ਨਹੀਂ ਲਗਾਉਂਦੇ।
ਸਬਜ਼ੀ ਦੇ ਵਿੱਚ ਪ੍ਰੋਫਿਟ ਜ਼ਿਆਦਾ ਹੈ ਜੀ।
ਫਿਰ ਜਿਹਨੇ ਸਬਜ਼ੀ ਲਗਾਈ ਹੈ ਉਹਦੇ ਕੋਲ ਤਾਂ ਟਾਈਮ ਹੈਗਾ ਹੀ ਹੈ ਕੱਟ ਕੇ ਵੇਚੀ।
ਆਪਾਂ ਜਿਹੜੇ ਸਭ ਉਹ ਜਾਣ ਸਬਜ਼ੀ ਅਗਲੇ ਦਿਨ ਦੀ ਵੀ ਦੇਖਣੀ ਹੈ, ਉਹਦੀ ਮਿਹਨਤ ਕਿੰਨੀ ਪੈਂਦੀ ਸਬਜ਼ੀ ਤੇ, ਇਹ ਵੀ ਦੇਖ ਲਓ ਨਾ। ਪਹਿਲਾਂ ਆਪ ਸਬਜ਼ੀ ਲਾਤੀ, ਫਿਰ ਉਹਨੂੰ ਤੋੜਨ ਵਾਸਤੇ ਬੰਦੇ ਵੀ ਚਾਹੀਦੇ ਆ।
ਕਿਉਂਕਿ ਮੈਂ ਇੱਕ ਵਾਰੀ ਦੁਆਬਾ ਬੈਲਟ ਤੁਹਾਡੇ ਗੜਸ਼ੰਕਰ ਗਿਆ, ਉੱਥੇ ਮੈਂ ਦੇਖਿਆ ਮਟਰ ਦੀ ਖੇਤੀ ਹੁੰਦੀ ਬਹੁਤ ਜ਼ਿਆਦਾ, ਕਾਫੀ ਖੇਤੀ ਉੱਥੇ ਮਟਰ ਦੀ ਹੁੰਦੀ ਹੈ, ਠੀਕ ਹੈ ਨਾ ਜੀ।
ਕਰਦੇ ਹੋਣੇ ਜੀ।
ਉਹਨਾਂ ਦਾ ਪ੍ਰੋਫਿਟ ਸ਼ੇਅਰ ਜਿਹੜਾ ਸਾਡੇ ਨਾਲੋਂ ਬਹੁਤ ਜ਼ਿਆਦਾ ਵੱਧ ਹੈ।
ਅਸੀਂ ਇੱਥੇ ਜੀਰੀ ਔਰ ਕਣਕ ਤੇ ਹੀ ਕਹਿੰਦੇ ਆ, ਤੇ ਅਸੀਂ ਕਿਉਂ ਨਹੀਂ ਮਟਰ ਦੀ ਖੇਤੀ ਤੇ ਆ ਜਾਂਦੇ? ਕਿਉਂਕਿ ਮਟਰ ਤੇ ਐਕਸਪੋਰਟ ਹੀ ਬਹੁਤ ਹੁੰਦਾ ਉਹਨਾਂ ਕੋਲੋਂ।
ਮਟਰ ਐਕਸਪੋਰਟ ਹੁੰਦਾ ਹੈ, ਜਦੋਂ msp ਨਹੀਂ ਮਿਲਣੀ, ਸਬਜ਼ੀ ਤਾਂ ਕਿਹੜੀ msp ਦਿੰਦੇ ਹੋ?
ਉਹਨਾਂ ਨੂੰ ਤਾਂ msp ਦੀ ਜ਼ਰੂਰਤ ਹੀ ਨਹੀਂ ਸਬਜ਼ੀ ਵਾਲਿਆਂ ਨੂੰ।
ਉਹਨਾਂ ਜਦੋਂ ਕਹਿੰਦੇ ਆ ਨਾ, ਇੱਕ ਅਰਥ ਸ਼ਾਸਤਰੀ ਹੁੰਦੇ ਆ, ਜਦੋਂ ਕਿਸੇ ਚੀਜ਼ ਦੀ ਡਿਮਾਂਡ ਵੱਧ ਜੇ ਨਾ, ਉਹਦਾ ਰੇਟ ਆਟੋਮੈਟਿਕ ਥੱਲੇ ਡਾਊਨ ਆ ਜਾਂਦਾ। ਜਿਹਦੀ ਚੀਜ਼ ਘੱਟ ਗਈ, ਡਿਮਾਂਡ ਵੱਧ ਗਈ, ਰੇਟ ਮਹਿੰਗਾ ਹੋ ਜਾਊਗਾ। ਜਦੋਂ ਜੇ ਸਾਰੇ ਇੱਥੇ ਮਟਰ ਲਾਉਣ ਲੱਗ ਜਾਣਗੇ, ਉਹੀ ਆਲੂ ਵਾਲਾ ਕੰਮ ਹੋ ਗਿਆ ਨਾ। ਜਦ ਆਲੂ ਨਹੀਂ ਲਾਉਂਦੇ, ਆਲੂ ਮਹਿੰਗਾ ਹੋ ਜਾਂਦਾ। ਜਦ ਲਾਉਣ ਲੱਗਦੇ, ਉਹੀ 2 ਰੁਪਏ ਕਿਲੋ ਨਹੀਂ ਚੱਕਦਾ ਕੋਈ। ਇਹ ਜਦੋਂ ਅਸੀਂ ਆਲੂ ਮਟਰ ਵੀ ਲਾਉਣ ਲੱਗੇ, ਸਾਡੇ ਆਟੋਮੈਟਿਕ ਥੱਲੇ ਆ ਜੂਗੀ ਡਾਊਨ ਦੀ ਕੀਮਤ, ਥੱਲੇ ਡਾਊਨ ਆ ਜੂਗੀ।
ਤੇ ਫਿਰ 19 ਤਾਂ ਫਿਰ ਆਪਾਂ ਨੂੰ ਝੋਨੇ ਤੇ ਵੀ ਵੈਸੇ ਵੀ ਨਹੀਂ ਮਿਲਦੀ ਪਈ।
ਝੋਨਾ ਹੁਣ ਝੋਨਾ ਤੇ ਇਹ ਤਾਂ ਗੌਰਮੈਂਟ,
ਝੋਨਾ ਤਾਂ ਪੂਰੀ ਬੈਲਟ ਜਿਹੜੀ ਹਰਿਆਣਾ ਦੀ ਹੈ ਪੂਰੀ ਉਹ ਹੈ ਹੀ।
ਮੈਂ ਉਹੀ ਕਹਾਂ ਵੀ ਸਿਰਫ ਦੋ ਸਟੇਟਾਂ ਦੇ msp ਚੱਕਦੇ, ਬਾਕੀ ਕਿਸੇ ਸਟੇਟ 'ਚ msp ਦੇ ਰੇਟ ਤੇ ਚੱਕਦੇ ਦੱਸੋ ਫਸਲ।
ਹੁਣ ਮੁੱਦਾ ਇਹ ਹੈ ਜੀ ਕਿ 11 ਪੁਆਇੰਟ ਜਿਹੜੇ ਨੇ ਉਹਨਾਂ, ਮਤਲਬ ਤੁਸੀਂ ਹੁਣ msp ਜਿਹੜੇ ਨਕਾਰਦੇ ਹੋ?
ਅਸੀਂ ਬਿਲਕੁਲ ਨਕਾਰ, ਸਿਰੋਂ ਦੱਦੋ ਕੋ ਨਕਾਰਦੇ।
ਤੇ ਮਤਲਬ ਇਹ msp ਜਿਹੜੀ ਮਿਲੀ ਹੈ, ਇਹ ਆਪਣੇ ਪੰਜਾਬ ਦੇ ਅਗਰ ਕਿਸਾਨਾਂ ਵੱਲ ਦੇਖਿਆ ਜਾਵੇ, ਬਾਕੀ ਸੂਬਿਆਂ ਨੂੰ ਛੱਡ ਕੇ, ਨਹੀਂ ਬੈਨੀਫੀਸ਼ੀਅਲ?
ਹਾਂਜੀ, ਪੰਜਾਬ ਦੇ ਨੂੰ ਕੋਈ ਬੈਨੀਫਿਟ, ਸਿਰਫ ਦੋ ਫਸਲਾਂ ਦੇ msp ਹੈ, ਬਾਕੀ ਤਾਂ ਕਿਸੇ ਦਾ ਹੀ ਨਹੀਂ।
ਇਹ ਕੋਈ
ਰੇਟ ਤਾਂ ਜਿਹਦੇ ਮਰਜ਼ੀ ਤੈਅ ਕਰੀ ਜਾਣ। ਜਾਂ ਸਾਨੂੰ ਉਸ ਚੀਜ਼ ਦਾ ਮੁੱਲ ਹੀ ਨਹੀਂ ਮਿਲਿਆ ਸੀ। ਮੈਂ ਅੱਜ ਕਹਿੰਦਾ ਜੀ ਮੂੰਗ ਵੇਚ ਦਿੰਦਾ, ਲਿਆ ਕੇ ਲਾਉਂਦਾ ਉਹਨੂੰ, ਜਿਹੜੀ ਨੇ msp ਕਰੇ ਸਾਡੀ ਚੁਕਾ ਕੇ ਦਿਖਾ ਦਿਓ ਉਸ ਰੇਟ ਦੇ ਉੱਤੇ।
ਅੱਛਾ,
ਮਤਲਬ
ਚੈਲੰਜ ਕਰਦੇ, ਸਾਡੇ ਚੈਲੰਜ ਦਿੰਦੇ ਆ ਵੀ ਸਾਡੀ ਰੇਟ ਤੇ ਨਹੀਂ ਚੱਕੀ ਜਾਂਦੀ।
ਠੀਕ ਹੈ। ਅੱਛਾ ਤਰਲੋਚਨ ਜੀ, ਜਿਵੇਂ ਕਿਸਾਨ ਅੰਦੋਲਨ ਹੋਇਆ, ਪੂਰੇ ਦੇਸ਼ ਦੇ ਕਿਸਾਨ ਇਕੱਠੇ ਹੋ ਕੇ ਆਏ ਸੀ, ਸਾਰੇ ਇੱਕ ਮੰਚ ਤੇ ਸੀ, ਪਰ ਹੁਣ ਜੋ ਐਲਾਨ ਹੋਏ ਨੇ msp ਵਧਾਉਣ ਦੇ, ਉਹ ਵੱਖ-ਵੱਖ ਸੂਬਿਆਂ ਦੇ ਹਿਸਾਬ ਦੇ ਨਾਲ ਹੋਏ ਨੇ। ਕੀ ਇਹ ਕਿਤੇ ਇਹ ਫੈਸਲਾ ਕਿਸਾਨਾਂ ਦੇ ਵਿੱਚ ਪਾੜਾ ਤਾਂ ਨਹੀਂ ਪਾ ਦੂਗਾ ਕਿ ਭਾਈ ਤੁਹਾਨੂੰ msp ਜ਼ਿਆਦਾ ਮਿਲ ਰਹੀ ਹੈ, ਸਾਡੀ ਸਟੇਟ ਦੇ ਵਿੱਚ msp ਘੱਟ ਮਿਲ ਰਹੀ ਹੈ?
ਬਾਕੀ ਸਟੇਟ 'ਚ ਕਿਸੇ 'ਚ msp ਨਹੀਂ, ਸਿਰਫ ਹਰਿਆਣਾ ਪੰਜਾਬ ਨੂੰ ਛੱਡ ਕੇ ਦੋਵਾਂ 'ਚ ਮਿਲਦੀ ਹੈ, ਉਹ ਵੀ ਸਿਰਫ ਕਣਕ ਝੋਨੇ। ਬਾਕੀ ਤਾਂ ਕਿਸੇ ਚੀਜ਼ ਤੋਂ msp ਮਿਲਦੀ ਨਹੀਂ ਹੈਗੀ। ਰੇਟ ਤੈਅ ਕਰਦੇ, ਰੇਟ ਸਾਰੇ ਪੂਰੇ ਇੰਡੀਆ ਦੇ। ਅਸੀਂ ਲੜਾਈ ਕਿਹਦੇ ਲੜਦੇ ਹਾਂ? ਪੂਰੇ ਦੇਸ਼ ਲਈ ਲੜ ਰਹੇ ਹਾਂ। ਪੂਰੇ ਦੇਸ਼ ਨੂੰ ਅਸੀਂ ਕਹਿੰਦੇ ਪੂਰੇ ਦੇਸ਼ ਨੂੰ msp ਮਿਲਣੀ ਚਾਹੀਦੀ ਹੈ। ਜਦ ਮਿਲਦੀ ਨਹੀਂ ਪਈ ਸਾਨੂੰ, ਅਸੀਂ msp ਤਾਂ ਦਿੰਦੇ ਹੀ ਨਹੀਂ ਹੈਗੇ। ਸਿਰਫ ਦੋ, ਹੁਣ ਜਿੱਦਾਂ ਕਣਕ ਦੀ ਹੈ, ਬਿਹਾਰ ਦੇ ਵਿੱਚੋਂ 1000 ਰੁਪਏ 1200 ਰੁਪਏ ਕੁਇੰਟਲ ਚੱਕ ਕੇ ਇੱਥੇ ਲੈ ਕੇ ਪੰਜਾਬ 'ਚ 2300 ਰੁਪਏ ਵੇਚ ਦਿੰਦੇ ਆ, ਤਾਂ ਉੱਥੇ ਵਪਾਰੀ ਨੂੰ ਫਾਇਦਾ, ਉੱਥੇ ਤੇ ਜ਼ਿਮੀਂਦਾਰ ਨੂੰ ਤਾਂ ਕੋਈ ਫਾਇਦਾ ਨਹੀਂ ਹੈਗਾ।
ਜੀ ਜੀ।
ਉਹ ਇਸੀ ਕਰਕੇ ਰੋਂਦੇ ਬਾਹਰਲੇ ਵੀ ਸਾਨੂੰ ਤਾਂ msp ਮਿਲਦੀ ਨਹੀਂ ਹੈਗੀ।
ਪਰ ਦਲੀਲ ਬਾਰ-ਬਾਰ ਇਹੀ ਦਿੱਤੀ ਜਾਂਦੀ ਹੈ ਕਿ ਕੇਵਲ ਪੰਜਾਬ ਤੇ ਹਰਿਆਣਾ ਦੇ ਕਿਸਾਨ ਹੀ ਕਿਉਂ ਵਿਰੋਧ ਕਰਦੇ ਨੇ, ਬਾਕੀ ਸੂਬਿਆਂ ਦੇ ਵਿੱਚ ਵੀ ਤਾਂ ਕਿਸਾਨ ਨੇ, ਉਹ ਕਿਉਂ ਨਹੀਂ ਇਸ ਗੱਲ ਦਾ ਵਿਰੋਧ ਕਰਦੇ?
ਕੌਣ ਕਹਿੰਦੇ ਨਹੀਂ ਵਿਰੋਧ ਕਰਦੇ? ਸ਼ੰਭੂ ਬਾਰਡਰ ਦੇਖ ਲਓ ਕਿੱਥੇ ਦੇ ਬੈਠੇ ਆ ਕੇ, ਮੇਰੇ ਤੋਂ ਆਣੀ ਦੇ ਜਦੋਂ ਦਿੱਲੀ ਅੰਦੋਲਨ ਚੱਲਿਆ, ਬੰਗਾਲ ਤੋਂ ਆਏ ਸੀ, ਰਾਜਸਥਾਨ ਤੋਂ ਆਏ, ਮਦਰਾਸ ਸਾਈਡ ਤੋਂ ਆਈ ਹੋਈ ਸੀ, ਬਿਹਾਰ ਤੋਂ ਆਈ ਸੀ, ਯੂਪੀ ਤੋਂ ਆਈ ਸੀ। ਉਹ ਬਾਹਰ ਦੀ ਸਟੇਟ ਦੇ ਜ਼ਿਮੀਂਦਾਰ ਨਹੀਂ ਸੀਗੇ।
ਨਹੀਂ, ਆਪਾਂ ਰੀਸੈਂਟ ਹਾਲਾਤਾਂ ਦੀ ਗੱਲ ਕਰ ਰਹੇ ਹਾਂ, ਜੋ msp ਤੇ ਆਪਾਂ ਅੱਜ ਚਰਚਾ ਕਰ ਰਹੇ ਹਾਂ, ਉਹਦੇ ਬਾਰੇ ਹੋਰ ਸਟੇਟਸ ਦੇ ਵਿੱਚੋਂ ਬਿਆਨ ਨਹੀਂ ਆਏ ਹਾਲੇ।
ਉਹ ਤਾਂ ਉਹਨਾਂ ਨੇ ਦੇਖਣਾ ਹੁਣ ਕਿ ਕਿਉਂ ਨਹੀਂ ਬਿਆਨ, ਉਹਨਾਂ ਦੇ ਕੀ ਪਤਾ ਟਿਕੈਤ ਨੇ ਬਿਆਨ ਦਿੱਤਾ, ਕਹਿੰਦੇ ਬਿਲਕੁਲ ਰੱਦ ਕਰਦੇ ਆ। ਉਹ ਵੀ ਤਾਂ ਯੂਪੀ ਦਾ ਕਿਸਾਨ ਹੈ ਤੇ ਹੋਰ ਸਟੇਟ ਦੇ ਵੀ, ਤੇ ਰਾਤ ਦਾ ਜਿਹੜਾ
ਜੀ।
ਇਹ ਸਾਡੇ ਨਾਲ ਸ਼ੰਭੂ ਬਾਰਡਰ ਤੇ ਬੈਠਾ, ਨਾਮ ਭੁੱਲ ਗਿਆ ਉਹਦਾ, ਉਹਨੇ ਵੀ ਰੱਦ ਕੀਤੀ ਹੈ।
ਜੀ।
ਇਸ ਵਾਰ ਰੁਲਦੂ ਸਿੰਘ ਮਾਨਸਾ ਕਿਧਰੇ ਨਹੀਂ ਦਿਖੇ, ਉਹ ਗਾਇਬ ਨੇ, ਮਤਲਬ ਉਹਨਾਂ ਨੂੰ ਇਸ ਵਾਰ ਇੰਟਰਸਟ ਨਹੀਂ ਹੈ ਇਸ ਚੀਜ਼ 'ਚ?
ਰੁਲਦੂ ਸਿੰਘ ਮਾਨਸਾ ਸਾਡੇ ਨਾਲ ਜੀ। ਐਸੀ ਜਿਹੜੇ ਦੋ ਹੁਣ ਜਥੇਬੰਦੀਆਂ ਬਣੀਆਂ ਹੋਈਆਂ ਨੇ, ਇੱਕ ਤਾਂ ਗੈਰ ਰਾਜਨੀਤਿਕ ਹੈ, ਇੱਕ ਰਾਜਨੀਤਿਕ ਬਣਾਤੀ ਇਹਨੇ ਡੱਲੇਵਾਲ ਸਾਹਿਬ ਨੇ।
ਹਾਂਜੀ ਹਾਂਜੀ
ਤੇ ਉਹ ਸਾਡੀ ਜਿਹੜੀ ਦੂਜੀ 32 ਜਨ, ਅਸੀਂ ਵੀ ਰਾਜਨੀਤਿਕ ਨਾਲ ਹੈ, ਇਹ ਸਾਡੀ ਉਸ ਜਥੇਬੰਦੀ ਨਾਲ ਰਲਿਆ। ਮਾਨਸਾ ਸਾਹਿਬ ਤੁਸੀਂ ਜਾਓਗੇ ਤਾਂ ਤੁਹਾਨੂੰ ਬਿਆਨ ਦਊਗਾ, ਪੱਕਾ ਦਊਗਾ।
ਨਹੀਂ, ਇਸ ਵਾਰ ਉਹ ਕਿਸੇ ਵੀ ਅੰਦੋਲਨ 'ਚ ਦਿਖੇ ਨਹੀਂ ਨਾ ਕਿ
ਦੇਖਣਗੇ। ਹੁਣ ਉੱਤੇ ਵਿਚਾਰੇ ਝੂਠਾ ਇਲਜ਼ਾਮ ਲਾਤਾ, ਕਹਿੰਦੇ ਤਾਂ ਹੋਟਲ ਬਣਾ ਰੱਖਿਆ ਕਰਨਾਲ ਦੇ ਉੱਤੇ, ਹਰਿਆਣੇ ਦੇ ਵਿੱਚ, ਉਹ ਤਾਂ ਹੋਟਲ ਹੈ ਹੀ ਨਹੀਂ।
ਨਹੀਂ ਚਲੋ ਉਹ ਤਾਂ
ਹੁਣ ਤਾਂ ਦੁਨੀਆ ਬਦਨਾਮ ਕਰਨ ਦੇ ਉਹਨੂੰ ਥੋੜੀ, ਵਿਚਾਰਾ ਹੁਣ ਕੀ ਬੋਲੇ ਅੱਗੇ ਆ ਕੇ।
ਉਹ ਤਾਂ ਫਿਰ ਸਫਾਈ ਦੇਣੀ ਚਾਹੀਦੀ ਸੀਗੀ।
ਤੇ ਉਹਨੇ ਸਫਾਈ ਦਿੱਤੀ ਹੈ, ਕਹਿੰਦਾ ਮੇਰਾ ਕੋਈ ਸਿੱਧ ਕਰਕੇ ਦਿਖਾਓ ਮੇਰੇ ਕੋਲ ਹੋਟਲ ਆਵੇ।
ਪਰ ਇਸ ਵਾਰ ਅੰਦੋਲਨ 'ਚ ਉਹਨਾਂ ਦਾ ਐਕਟਿਵ ਰੋਲ ਦਿਖਿਆ ਨਹੀਂ ਕਿਧਰੇ ਵੀ, ਮੀਟਿੰਗ ਵਿੱਚ ਜਾਂ ਕਿਧਰੇ ਵੀ ਨਾ।
ਹੁਣ ਵਿਚਾਰਾ ਹੁਣ ਤੁਸੀਂ ਕਿਹਾ ਉਹ ਵੀ ਬਜ਼ੁਰਗ ਹੋ ਗਿਆ, ਖੁੰਡਾ ਲੈ ਕੇ ਤੁਰਦਾ, ਬਿਮਾਰ ਵੀ ਉਸ ਦਾ ਬਿਆਨ ਉਹਦੇ ਆ ਜੂ ਕਿ ਨਹੀਂ? ਤੁਸੀਂ ਬਿਆਨ ਤਾਂ ਮੈਂ ਤਾਂ ਕਈ ਵਾਰੀ ਦੇਖਿਆ ਉਹਦੇ ਵੀਡੀਓ ਵੈਲੋ ਬਿਆਨ ਦਿੰਦਾ, ਬੜਾ ਸੋਹਣਾ ਦਿੰਦਾ ਬਿਆਨ ਦਿੰਦਾ ਉਹ।
ਜੀ। ਅੱਛਾ ਤਰਲੋਚਨ ਜੀ, ਫਿਲਹਾਲ ਦੇ ਸੈਸ਼ਨ ਨੂੰ ਸਮਾਪਤ ਕਰਦੇ ਹਾਂ। ਆਖਰੀ ਸਵਾਲ, ਅਗਲਾ ਕਦਮ ਕੀ ਹੈ?
ਅਗਲਾ ਕਦਮ, ਜਦੋਂ ਸਾਨੂੰ MSP ਤੇ ਗਰੰਟੀ ਨਹੀਂ ਮਿਲਦੀ, ਜਦ ਤੱਕ ਤੇ ਕਾਨੂੰਨ ਨਹੀਂ ਬਣਦਾ, ਸਾਡਾ ਸੰਘਰਸ਼ ਇਸ ਤਰ੍ਹਾਂ ਜਾਰੀ ਰਹੂਗਾ। ਇਹਨੂੰ ਸਗੋਂ ਹੋਰ ਤਿੱਖਾ ਸੰਘਰਸ਼ ਕਰਾਂਗੇ।
ਜੀ। ਤਾਂ ਬਿਲਕੁਲ ਜੀ, ਗੱਲਬਾਤ ਕੀਤੀ, ਖੁੱਲੀ ਗੱਲਬਾਤ ਕੀਤੀ BKU ਪੁਆਧ ਦੇ ਪ੍ਰਧਾਨ Tarlochan Singh ਜੀ ਦੇ ਨਾਲ। ਹਰ ਮੁੱਦੇ ਤੇ ਖੁੱਲ੍ਹ ਕੇ ਗੱਲ ਹੋਈ ਹੈ। ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਬਾਰੇ ਆਪਣੀ ਰਾਏ ਸਾਨੂੰ ਜ਼ਰੂਰ ਦੇਣਾ। ਜਲਦ ਹੋਵੇਗੀ ਮੁਲਾਕਾਤ ਨਵੇਂ ਮੁੱਦਿਆਂ ਦੇ ਨਾਲ। ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Public Guardian News. ਸਤਿ ਸ਼੍ਰੀ ਅਕਾਲ।